ਅਧਿਆਪਕ ਨੂੰ ਤੇ ਇਹਨਾਂ ਨੇ ਆਪਣਾ ਇੱਕ ਮੈਂ ਦੇਖ ਰਿਹਾ ਬੰਧੂਆ ਮਜ਼ਦੂਰ ਬਣਾ ਕੇ ਰੱਖ ਲਿਆ।
ਅੱਜ ਦੇ ਸਮੇਂ ਦੇ ਵਿੱਚ ਜਦੋਂ ਸਰਕਾਰ ਦੇ ਵੱਲੋਂ ਸਿੱਖਿਆ ਮਿਸ਼ਨ ਅਧੀਨ ਕਈ ਯੋਜਨਾਵਾਂ ਅਤੇ ਸੁਧਾਰ ਲਿਆਂਦੇ ਜਾ ਰਹੇ ਨੇ, ਤਾਂ ਇਹ ਸਵਾਲ ਉੱਠਣਾ ਸੁਭਾਵਿਕ ਹੀ ਹੈ ਕਿ ਸਰਕਾਰ ਆਪਣੇ ਸਿੱਖਿਆ ਮਿਸ਼ਨ ਦੇ ਵਿੱਚ ਸਫਲ ਹੋ ਰਹੀ ਹੈ ਕਿ ਨਹੀਂ।
ਮੈਨੂੰ ਇੱਕ ਦੋ ਸਕੂਲਾਂ ਤੋਂ ਮੇਰੇ ਕੋਲ ਹੈਗਾ ਕਿ ਉਹਨਾਂ ਸਕੂਲਾਂ ਦੇ ਸਾਇੰਸ ਦੇ ਵਿਦਿਆਰਥੀ ਵੀ ਨੱਬੇ ਪਰਸੈਂਟ ਨੰਬਰ ਲੈ ਗਏ, ਜਿਨ੍ਹਾਂ ਸਕੂਲਾਂ ਦੇ ਵਿੱਚ ਲੈਕਚਰਰ ਹੀ ਨਹੀਂ ਸੀ ਉਹਨਾਂ ਵਿਸ਼ੇ ਦਾ।
ਅੱਛਾ ਜੀ, ਕਿਸ ਤਰ੍ਹਾਂ ਪੋਸੀਬਲ ਹੈ ਇਹ ਚੀਜ਼? ਸਰਕਾਰੀ ਸਕੂਲਾਂ ਦੇ ਵਿੱਚ ਨੀਟ ਦੇ ਵਿੱਚ ਵਿਦਿਆਰਥੀਆਂ ਦੀ ਸਫਲਤਾ ਨੂੰ ਸਿੱਖਿਆ ਕ੍ਰਾਂਤੀ ਦੀ ਪ੍ਰਾਪਤੀ ਮੰਨਣਾ ਕਿੰਨਾ ਕੁ ਜਾਇਜ਼ ਹੈ, ਜਦੋਂ ਸਿੱਖਿਆ ਦੇ ਢਾਂਚੇ ਦੇ ਵਿੱਚ ਹਜੇ ਵੀ ਮੁੱਢਲੀਆਂ ਸਹੂਲਤਾਂ ਦੀ ਕਮੀ ਦੀਆਂ ਸ਼ਿਕਾਇਤਾਂ ਹੀ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ?
ਹੂੰ ਉਹ ਕਹਿੰਦੇ ਉਹ ਸਾਡੇ ਬੱਚੇ ਦਾ ਤਿੰਨ ਸੌ ਚੌਦਾਂ ਨੰਬਰ ਆਇਆ, ਕਿਸੇ ਦਾ ਪੰਜ ਸੌ ਸਤਾਹਠਵਾਂ ਆਇਆ।
ਹਾਂਜੀ।
ਜਦੋਂ ਸੀਟਾਂ ਹਜ਼ਾਰ ਆ, ਚਾਹੇ ਪਹਿਲਾ ਚਾਹੇ ਹਜ਼ਾਰ ਵਿੱਚ ਆ ਗਿਆ, ਉਹ ਤਾਂ ਐਲੀਜੀਬਲ ਹੋ ਗਿਆ।
ਹੂੰ ਹੂੰ ਬਿਲਕੁਲ, ਹਾਂਜੀ।
ਫਿਰ ਉਹ ਹਜ਼ਾਰ ਵਾਲਾ ਕਿੱਦਾਂ ਘੱਟ ਆ ਪਹਿਲੇ ਨਾਲੋਂ?
ਹੂੰ ਉਹ ਤਾਂ ਮੰਨਿਆ ਨਹੀਂ ਜਾਣਾ ਨਾ ਇੰਨਾ।
ਅਸੀਂ ਉਹ ਪਹਿਲੇ ਨੂੰ ਇੰਨਾ ਚੱਕ ਰਹੇ ਹਾਂ, ਜਦ ਕਿ ਇਹ ਗੱਲ ਗਲਤ ਹੈਗੀ।
ਜੀ ਜੀ ਜੀ।
ਵਿੱਦਿਆ ਕਿਸੇ ਬੱਚੇ ਨੂੰ ਮਸ਼ੀਨ ਬਣਾਉਣਾ ਨਹੀਂ ਹੁੰਦਾ।
ਹੂੰ ਜੀ ਹਾਂਜੀ।
ਅੱਜ ਕੀ ਕਰ ਰਹੇ ਹਾਂ ਅਸੀਂ ਵੀ ਇੱਕ ਬੱਚੇ ਨੂੰ ਐਜੂਕੇਸ਼ਨ ਉਹ ਤੁਹਾਨੂੰ ਦੇਂਗੇ, ਉਹਨੂੰ ਮਸ਼ੀਨ ਬਣਾਓ ਤਾਂ ਕਿ ਉਹ ਸਾਨੂੰ ਨੋਟ ਕਮਾ ਕੇ ਦੇਵੇ।
ਹੂੰ ਕੀ ਸਿੱਖਿਆ ਮੰਤਰੀ ਦਾ ਨੀਟ ਸਫਲਤਾ ਦੇ ਉੱਤੇ ਜ਼ੋਰ ਦੇਣਾ ਸਿਆਸੀ ਪ੍ਰਚਾਰ ਦਾ ਇੱਕ ਹਿੱਸਾ ਹੈ ਜਾਂ ਫਿਰ ਇਹ ਸੱਚਮੁੱਚ ਸੂਬੇ ਦੀ ਸਿੱਖਿਆ ਪ੍ਰਣਾਲੀ ਦੀ ਮਜ਼ਬੂਤੀ ਨੂੰ ਦਰਸਾਉਂਦਾ ਹੈ? ਕੀ ਲੱਗਦਾ ਹੈ ਤੁਹਾਨੂੰ? ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Rpd Twenty Four ਤੇ। ਦੋਸਤੋ, ਮੈਂ ਕਰਮ ਸੋਢੀ ਤੇ ਹਰ ਵਾਰ ਦੀ ਤਰ੍ਹਾਂ ਅੱਜ ਵੀ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਤੀਸਰੀ ਅੱਖ ਦਾ ਚਿੱਟਾ ਮੋਤੀਆ। ਗੱਲ ਕਰੀਏ, ਸਿੱਖਿਆ ਸਮਾਜ ਦੀ ਤਰੱਕੀ ਅਤੇ ਵਿਅਕਤੀ ਦੇ ਸਰਬਪੱਖੀ ਵਿਕਾਸ ਦਾ ਆਧਾਰ ਹੈ। ਇਹ ਨਾ ਸਿਰਫ ਗਿਆਨ ਅਤੇ ਹੁਨਰ ਪ੍ਰਦਾਨ ਕਰਦੀ ਹੈ, ਸਗੋਂ ਵਿਦਿਆਰਥੀਆਂ ਦੇ ਵਿਅਕਤੀਤਵ ਨੂੰ ਨਿਖਾਰ ਕੇ ਉਹਨਾਂ ਨੂੰ ਜ਼ਿੰਮੇਵਾਰ ਨਾਗਰਿਕ ਵੀ ਬਣਾਉਂਦੀ ਹੈ। ਅੱਜ ਦੇ ਸਮੇਂ ਦੇ ਵਿੱਚ ਜਦੋਂ ਸਰਕਾਰ ਦੇ ਵੱਲੋਂ ਸਿੱਖਿਆ ਮਿਸ਼ਨ ਅਧੀਨ ਕਈ ਯੋਜਨਾਵਾਂ ਅਤੇ ਸੁਧਾਰ ਲਿਆਂਦੇ ਜਾ ਰਹੇ ਨੇ, ਤਾਂ ਇਹ ਸਵਾਲ ਉੱਠਣਾ ਸੁਭਾਵਿਕ ਹੀ ਹੈ ਕਿ ਸਰਕਾਰ ਆਪਣੇ ਸਿੱਖਿਆ ਮਿਸ਼ਨ ਦੇ ਵਿੱਚ ਸਫਲ ਹੋ ਰਹੀ ਹੈ ਕਿ ਨਹੀਂ, ਜਾਂ ਫਿਰ ਸਿੱਖਿਆ ਦਾ ਉਦੇਸ਼ ਸਿਰਫ ਅਕਾਦਮਿਕ ਪ੍ਰਾਪਤੀਆਂ ਤੱਕ ਹੀ ਸੀਮਿਤ ਹੋ ਕੇ ਵਿਦਿਆਰਥੀਆਂ ਦੇ ਸਰਬਪੱਖੀ ਵਿਕਾਸ ਅਤੇ ਵਿਅਕਤੀਤਵ ਦੀ ਸਿਰਜਣਾ ਦੇ ਲਈ ਉਦੇਸ਼ਹੀਣ ਹੋ ਰਿਹਾ ਹੈ। ਇਸ ਵਿਸ਼ੇ ਦੀ ਚਰਚਾ ਸਿੱਖਿਆ ਪ੍ਰਣਾਲੀ ਦੀਆਂ ਮੌਜੂਦਾ ਚੁਣੌਤੀਆਂ, ਸਰਕਾਰੀ ਉਪਰਾਲਿਆਂ ਦੀ ਪ੍ਰਭਾਵਸ਼ੀਲਤਾ ਅਤੇ ਸਿੱਖਿਆ ਦੇ ਅਸਲ ਉਦੇਸ਼ਾਂ ਦੀ ਪੜਤਾਲ ਕਰਦੀ ਹੈ। ਅੱਜ ਅਸੀਂ ਇਸ ਮੁੱਦੇ ਦੇ ਉੱਤੇ ਚਰਚਾ ਕਰਾਂਗੇ, ਜਿਸ ਦੇ ਵਿੱਚ ਸਿੱਖਿਆ ਦੀ ਗੁਣਵੱਤਾ, ਸਰਕਾਰ ਦੀਆਂ ਨੀਤੀਆਂ ਅਤੇ ਵਿਦਿਆਰਥੀਆਂ ਦੇ ਭਵਿੱਖ ਨੂੰ ਲੈ ਕੇ ਅਹਿਮ ਸਵਾਲ ਚੁੱਕੇ ਜਾਣਗੇ। ਤੇ ਸਾਡੇ ਨਾਲ ਹਰ ਵਾਰ ਦੀ ਤਰ੍ਹਾਂ ਸਿੱਖਿਆ ਮਾਹਿਰ ਤੇ ਸਿੱਖਿਆ ਸ਼ਾਸਤਰੀ ਸਟੇਟ ਅਵਾਰਡੀ ਰੌਸ਼ਨ ਖੇੜਾ ਜੀ ਮੌਜੂਦ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਖੇੜਾ ਸਾਹਿਬ, ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ ਜੀ।
ਮਿਹਰਬਾਨੀ, ਰਾਜ਼ੀ ਰਹੋ।
ਖੇੜਾ ਸਾਹਿਬ, ਜੇ ਗੱਲ ਕਰੀਏ ਤਾਂ ਸਿੱਖਿਆ ਮੰਤਰੀ ਪੰਜਾਬ ਹਰਜੋਤ ਸਿੰਘ ਬੈਂਸ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚੋਂ ਪੌਣੇ ਪੰਜ ਸੌ ਵਿਦਿਆਰਥੀਆਂ ਦਾ ਨੀਟ ਪ੍ਰੀਖਿਆਵਾਂ ਦੇ ਵਿੱਚੋਂ ਪਾਸ ਹੋਣ ਨੂੰ ਅਹਿਮ ਪ੍ਰਾਪਤੀ ਮੰਨ ਰਹੇ ਨੇ। ਕੀ ਵਾਕਈ ਸਰਕਾਰ ਆਪਣੇ ਸਿੱਖਿਆ ਮਿਸ਼ਨ ਦੇ ਵਿੱਚ ਸਫਲ ਹੋ ਰਹੀ ਹੈ ਜਾਂ ਫਿਰ ਵਿਦਿਆਰਥੀਆਂ ਦੇ ਸਰਬਪੱਖੀ ਵਿਕਾਸ ਜਾਂ ਵਿਅਕਤੀਤਵ ਦੀ ਸਿਰਜਣਾ ਦੇ ਲਈ ਵਿੱਦਿਆ ਉਦੇਸ਼ਹੀਣ ਹੋ ਰਹੀ ਹੈ? ਕੀ ਕਹਿਣਾ ਹੈ ਤੁਹਾਡਾ ਇਸ ਦੇ ਉੱਤੇ?
ਹੂੰ ਦੇਖੋ, ਗੱਲ ਇਸ ਤਰ੍ਹਾਂ ਹੈਗੀ ਆ ਕਿ ਪਿਛਲੇ ਸਾਲਾਂ ਦੇ ਮੁਕਾਬਲੇ ਜਿਹੜਾ ਰਿਜ਼ਲਟ ਦੇਖਦੇ ਆਪਾਂ, ਕਿਸੇ ਵੀ ਕਰਮ ਦਾ ਰਿਜ਼ਲਟ ਹੁੰਦਾ, ਉਹ ਨਤੀਜਾ ਹੁੰਦਾ, ਉਸ ਤੋਂ ਬਾਅਦ ਆਪਾਂ ਉਹਦੀ ਆਂਕਲਨ ਕਰਦੇ ਹਾਂ ਵੀ ਸਫਲ ਵਾ ਕਿ ਅਸਫਲ ਹੈਗਾ।
ਹੂੰ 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 ਹੂੰ
ਲੇਕਿਨ ਜਿਹੜੀ ਅੱਜ ਦੀ ਸਾਡੀ ਸਿੱਖਿਆ ਨੀਤੀ ਹੈਗੀ ਆ, ਉਹਨਾਂ ਦੇ ਸਾਲਾਨਾ ਰਿਜ਼ਲਟ ਜਾਂ ਰਿਜ਼ਲਟ ਤੋਂ ਬਾਅਦ ਜਿਹੜੀਆਂ ਕੁਝ ਟੈਸਟ ਹੈਗੇ ਅੱਗੇ ਐਂਟਰੀ ਲੈਣ ਲਈ ਬੱਚਿਆਂ ਦੀ ਪ੍ਰਤਿਭਾ ਦੇ ਅਨੁਸਾਰ, ਉਹਦੇ ਮੁਤਾਬਕ ਅਸੀਂ ਆਂਕਲਨ ਕਰ ਲੈਂਦੇ ਕਿ ਇਹ ਸਾਡਾ ਕਿੱਥੇ ਖੜ੍ਹੇ ਹਾਂ ਅਸੀਂ।
ਹਾਂਜੀ। ਹੂੰ
ਸ਼ਾਇਦ ਇਸੇ ਕਰਕੇ ਹੀ ਇਸ ਵਾਰ ਸਰਕਾਰੀ ਸਕੂਲਾਂ ਚੋਂ ਲਗਭਗ ਪੌਣੇ ਪੰਜ ਸੌ ਵਿਦਿਆਰਥੀ ਜਿਹਨਾਂ ਨੀਟ ਕਲੀਅਰ ਕੀਤਾ ਹੈਗਾ, ਔਰ ਇਸੇ ਕਰਕੇ ਉਹ ਮਤਲਬ ਆਪਣੇ ਨਾਲ ਮੋਢਿਆਂ 'ਤੇ ਥਾਪੀ ਦੇ ਰਿਹਾ ਹੈਗਾ ਕਿ ਸਾਡੇ ਸਰਕਾਰੀ ਸਕੂਲਾਂ ਦਾ ਦੇਖੋ ਰਿਜ਼ਲਟ।
ਹੂੰ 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 ਹਾਂਜੀ। ਹੂੰ
ਕਾਰਨ ਕੀ ਹੈ ਕਿ ਮੁਕਾਬਲਾ ਕਿਹਨਾਂ ਨਾਲ? ਨਿੱਜੀ ਸਕੂਲਾਂ ਨਾਲ।
ਹਾਂਜੀ।
ਉਹ ਨਿੱਜੀ ਸਕੂਲਾਂ ਦੇ ਕਿੰਨੇ ਵਿਦਿਆਰਥੀ ਆਏ ਆ, ਉਹ ਨਹੀਂ ਅੰਕੜੇ ਪੇਸ਼ ਕੀਤੇ, ਲੇਕਿਨ ਇਹ ਦੱਸਿਆ ਕਿ ਜਿਨ੍ਹਾਂ ਲੋਕਾਂ ਨੂੰ ਸਰਕਾਰੀ ਸਕੂਲਾਂ ਦਾ ਮੋਹ ਭੰਗ ਹੋ ਗਿਆ, ਉਹਨਾਂ ਨੂੰ ਵਾਪਸ ਲਿਆਉਣ ਲਈ ਮਤਲਬ ਇੱਕ ਇਸ਼ਤਿਹਾਰਬਾਜ਼ੀ ਹੈ ਵੀ ਅਸੀਂ ਹਮ ਕਿਸੇ ਕੰਮ ਨਹੀਂ।
ਹੂੰ ਹੂੰ ਜੀ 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 ਹੂੰ ਜੀ।
ਠੀਕ ਆ, ਇਹ ਚਾਹੀਦਾ ਵੀ ਆ, ਸਰਕਾਰ ਦਾ ਫਰਜ਼ ਆ। ਜੇ ਸਰਕਾਰ ਪੱਬਾਂ ਭਾਰ ਹੋਈ ਆ ਸਿੱਖਿਆ ਕ੍ਰਾਂਤੀ ਲਿਆਉਣ ਵਿੱਚ, ਉਸ ਕ੍ਰਾਂਤੀ ਤੋਂ ਬਾਅਦ ਅਸਰ ਕੀ ਹੈਗਾ?
ਹੂੰ ਹੂੰ
ਬੇਸ਼ੱਕ ਇਹਨਾਂ ਦੇ ਕੋਲ ਮਤਲਬ ਇੱਕ ਸੌ ਸਤਾਰਾਂ ਐਮੀਨੈਂਟ ਸਕੂਲ ਹੈਗੇ, ਤੇ ਜਦੋਂ ਮੈਰਿਟ ਲਿਸਟ ਆਈ ਆ, ਦੋ ਬੱਚੇ ਆਏ ਸੀ ਇਹਨਾਂ ਦੇ।
ਹਾਂਜੀ। ਹੂੰ ਬਿਲਕੁਲ ਜੀ ਜੀ ਜੀ।
ਠੀਕ ਆ ਨਾ ਜੀ? ਕਿਤੇ ਨਾ ਕਿਤੇ ਜਦੋਂ ਨਾ ਕਿਤੇ ਕਿਤੇ ਫੁੱਲ ਖਿੜਦਾ ਤੇ ਉਦੋਂ ਨੱਚਦੇ ਆ, ਹਨਾ?
ਹੂੰ ਹੂੰ ਜੀ ਜੀ।
ਤੇ ਉਹ ਇਸ ਤਰ੍ਹਾਂ ਦਾ ਹੁੰਦਾ ਵੀ ਕਿਤੇ ਨਾ ਖੁਸਰਿਆਂ ਦੇ ਘਰ ਮੁੰਡਾ ਜੰਮ ਪਿਆ, ਉਹਨੂੰ ਚੁੰਮ ਚੁੰਮ ਹੀ ਮਾਰਤਾ।
ਚੁੰਮ ਚੁੰਮ ਹੀ ਮਾਰ ਦਿੱਤਾ ਜੀ।
ਗੱਲ ਹੈਗੀ ਵੀ ਇੰਨੀ ਵੀ ਖੁਸ਼ੀ ਕਾਹਦੀ, ਤੁਹਾਡੀਆਂ ਜ਼ਿੰਮੇਵਾਰੀਆਂ ਕੀ ਹੈਗੀਆਂ?
ਹੂੰ ਜੀ ਜੀ। ਹੂੰ
ਅੱਛਾ, ਜਿਹੜੀ ਤੁਸੀਂ ਗੱਲ ਕਰਦੇ ਆ ਵੀ ਉਹ ਜਿਹੜੀ ਪਾਲਿਸੀ ਬਣਾ ਰਹੇ ਐਜੂਕੇਸ਼ਨ, ਉਹਦੇ ਨਾਲ ਆਦੇਸ਼ ਜਿਹੜਾ ਕਿ ਮਤਲਬ ਦਿਸ਼ਾਹੀਣ ਹੈਗੀ ਆ।
ਜੀ ਜੀ ਜੀ।
ਹੁਣ ਗੱਲ ਹੈਗੀ ਆ ਕਿ ਮੈਨੂੰ ਇਹ ਲੱਗਦਾ ਹੁੰਦਾ ਵੀ ਅਸੀਂ ਸਾਡੀ ਐਜੂਕੇਸ਼ਨ ਬਣ ਕੀ ਗਈ ਹੈ।
ਹੂੰ
ਐਜੂਕੇਸ਼ਨ ਜਦੋਂ ਤੋਂ ਇਸ ਕਰਕੇ ਬਣ ਗਈ ਆ ਕਿ ਐਜੂਕੇਸ਼ਨ ਦਾ ਭਾਵ ਨੌਕਰੀ ਆ, ਐਜੂਕੇਸ਼ਨ ਦਾ ਭਾਵ ਹੈਗਾ ਕਿ ਰੁਜ਼ਗਾਰ ਹੈਗਾ।
ਹੂੰ ਜੀ।
ਗੱਲ ਇਹ ਨਹੀਂ ਸੀ।
ਹੂੰ
ਗੱਲ ਜਦੋਂ ਐਜੂਕੇਸ਼ਨ ਦਾ ਆਧਾਰ ਨੌਕਰੀ ਜਾਂ ਰੁਜ਼ਗਾਰ ਬਣ ਗਿਆ, ਉਦੋਂ ਐਜੂਕੇਸ਼ਨ ਐਜੂਕੇਸ਼ਨ ਨਹੀਂ ਰਹਿ ਜਾਂਦੀ।
ਹੂੰ
ਐਜੂਕੇਸ਼ਨ ਦਾ ਅਰਥ ਕੇਵਲ ਤੇ ਕੇਵਲ ਸੀਗਾ ਵੀ ਤੁਹਾਡਾ ਜਿਹੜਾ ਕਿਰਦਾਰ ਉੱਚਾ ਕਿਵੇਂ ਰੱਖਣਾ, ਤੁਹਾਡਾ ਚੇਤਨਾ ਦਾ ਵਿਕਾਸ ਕਿਵੇਂ ਕਰਨਾ।
ਹੂੰ ਜੀ।
ਅਸੀਂ ਚੇਤਨ ਤੌਰ ਤੇ ਵਿਕਾਸ ਹੀ ਨਹੀਂ ਹੋਏ, ਅਸੀਂ ਵਿਕਸਿਤ ਹੀ ਨਹੀਂ ਹੋ ਰਹੇ।
ਹੂੰ
ਅਸੀਂ ਬੱਚੇ ਜਦ ਸਕੂਲ ਜਾਂਦੇ ਆ, ਛੋਟੇ ਬੱਚੇ ਵੀ ਜਾਂਦੇ ਨਾ, ਤੇ ਜਦੋਂ ਮਾਂ ਨੂੰ ਸੁਣਾਉਂਦੇ ਆ ਆਪਣੀ ਕਵਿਤਾ ਟਵਿੰਕਲ ਟਵਿੰਕਲ ਲਿਟਲ ਸਟਾਰ, ਤੇ ਉਹ ਮਾਂ ਬੜੀ ਖੁਸ਼ ਆ ਕਿ ਲੱਡੂ ਬਣਦੀ ਆ, ਮੇਰਾ ਬੱਚਾ ਅੱਜ ਅੰਗਰੇਜ਼ੀ 'ਚ ਕਵਿਤਾ ਬੋਲਦਾ ਹੈਗਾ, ਤੇ ਕਵਿਤਾ ਦਾ ਉਹਨੂੰ ਅਰਥ ਨਹੀਂ ਪਤਾ,
ਹੂੰ ਹੂੰ ਜੀ। ਹੂੰ ਮਤਲਬ ਨਹੀਂ ਪਤਾ ਉਸ ਚੀਜ਼ ਦਾ ਨਾ ਜੀ।
ਹਨਾ? ਹੁਣ ਜਦੋਂ ਅਰਥਾਂ ਦਾ ਨਹੀਂ ਪਤਾ ਹੋਵੇ ਤੇ ਉਹ ਉਹ ਘੋਟਾ ਲਾ ਕੇ ਨੰਬਰ ਤੁਸੀਂ ਅਠਾਨਵੇਂ ਪਰਸੈਂਟ ਲੈ ਲਓ, ਤੇ ਫਿਰ ਤੁਸੀਂ ਕੀ ਪ੍ਰਾਪਤੀ ਕੀਤੀ ਹੈ, ਹਨਾ?
ਹੂੰ ਹੂੰ ਬਿਲਕੁਲ ਜੀ। ਹੂੰ
ਜਿਹੜੇ ਸਮਾਜ ਦੇ, ਜੇ ਸਮਾਜ ਦਾ ਚਿਹਰਾ ਕਰੂਪ ਹੋ ਰਿਹਾ, ਜੇ ਅੱਜ ਸਮਾਜ ਦੇ ਵਿੱਚ ਅਪਰਾਧ ਜਗਤ ਮਤਲਬ ਤਾਂ ਚੱਲ ਰਿਹਾ ਹੈਗਾ, ਠੀਕ ਹੈ ਨਾ?
ਹਾਂਜੀ। ਜੀ।
ਚਾਣਕਿਆ ਸਾਹਿਬ ਨੇ ਇਹ ਗੱਲ ਆਖੀ ਸੀ ਵੀ ਜਿਹੜਾ ਨਾ ਅਧਿਆਪਕ ਆ, ਇਹਦੀ ਗੋਦ ਵਿੱਚ ਵਿਨਾਸ਼ ਤੇ ਵਿਕਾਸ ਦੋਨੋਂ ਖੇਡਦੇ ਆ, ਮਰਜ਼ੀ ਸਟੇਟ ਦੀ ਕਿਹਨੂੰ ਪਾਲਣਾ।
ਹੂੰ ਜੀ ਬਿਲਕੁਲ। ਹੂੰ
ਅਸੀਂ ਇੰਨੇ ਰਿਜ਼ਲਟ ਲੈ ਕੇ ਵੀ, ਇੰਨੀਆਂ ਪ੍ਰਾਪਤੀਆਂ ਕਰਨ ਦੇ ਬਾਵਜੂਦ ਵੀ ਸਾਡੇ ਜੇਲ੍ਹਾਂ ਕਿਉਂ ਭਰੀਆਂ, ਹਨਾ?
ਹੂੰ ਬਿਲਕੁਲ। ਜੀ ਜੀ।
ਸਾਡੇ ਪੈਦਾ ਇਸ ਐਜੂਕੇਸ਼ਨ ਨੇ ਪੈਦਾ ਕੀ ਕੀਤਾ ਹੈਗਾ?
ਹੂੰ ਹੂੰ
ਅੰਮ੍ਰਿਤਪਾਲ ਮਹਿਰੋਂ ਜਾਂ ਇੱਦਾਂ ਦੇ ਲੋਕ ਹੈਗੇ ਆ ਜਿਹੜੇ ਮਤਲਬ ਪਤਾ ਨਹੀਂ ਕਿਹਨੂੰ ਖੁਸ਼ ਕਰਨ ਲਈ ਕਿਹੜੇ ਅੰਕੜੇ ਤਿਆਰ ਕਰ ਰਹੇ ਹੈਗੇ ਆ।
ਜੀ।
ਅੰਕੜੇ।
ਹੂੰ
ਜੇਕਰ ਉਹਨਾਂ ਦਾ ਹੀ ਮਤਲਬ ਮਨੋਰਥ ਹੁੰਦਾ ਮੈਂ ਡਾਕਟਰ ਬਣਨਾ, ਮੈਂ ਇੰਜੀਨੀਅਰ ਬਣਨਾ ਜਾਂ ਮੈਂ ਕੁਝ ਹੋਰ ਬਣਨਾ, ਤੇ ਮੇਰਾ ਖਿਆਲ ਆ ਕਿ ਉਹਨਾਂ ਦੇ ਕੋਲ ਉਹ ਨਹੀਂ ਸੀ ਹੋਣਾ ਜੋ ਉਹਨਾਂ ਨੇ ਕੀਤਾ, ਹਨਾ?
ਹੂੰ ਹੂੰ ਜੀ।
ਅਸੀਂ ਡੀਰੇਲ ਕਦੋਂ ਹੋ ਗਏ, ਅਸੀਂ ਟਰੈਕ ਤੋਂ ਕਦੋਂ ਉਤਰ ਜਾਂਦੇ ਹਾਂ?
ਹੂੰ ਹੂੰ ਹੂੰ
ਇਹਦਾ ਕੇਵਲ ਤੇ ਕੇਵਲ ਜਿਹੜਾ ਹੈਗਾ ਇਹ ਸਿੱਖਿਆ ਨੀਤੀ 'ਚ ਘਾਟਾ ਹੈਗਾ।
ਹੂੰ
ਜਿਹੜੀ ਸਾਡੀ ਸਿੱਖਿਆ ਨੀਤੀ ਆ, ਉਹ ਵਿਦਿਆਰਥੀ ਦਾ ਜਿਹੜੀ ਕਰੈਕਟਰ ਬਿਲਡਿੰਗ ਆ, ਵਿਦਿਆਰਥੀ ਦਾ ਕਿਰਦਾਰ ਬਣਾਉਣਾ ਹੈਗਾ, ਉਧਰ ਹੈ ਹੀ ਨਹੀਂ।
ਹੂੰ ਬਿਲਕੁਲ।
ਅੱਜ ਮੈਂ ਦੇਖਦਾ ਕਿਸੇ ਵੀ ਅਧਿਆਪਕ ਦੇ ਕੋਲ ਇਹ ਖੁੱਲ੍ਹੀ ਕਿਤਾਬ ਵਰਗਾ ਵਿਜ਼ਨ ਨਹੀਂ ਗਾ।
ਹੂੰ
ਇਹ ਨਹੀਂ ਗਾ ਕਿ ਅਧਿਆਪਕ ਨੇ ਜੇ ਕਲਾਸ ਲਾਈ ਆ ਤੇ ਵਿਦਿਆਰਥੀ ਦੇ ਹਰ ਸਵਾਲ ਦਾ ਜਵਾਬ ਹੋਵੇ, ਉਹ ਸਵਾਲ ਦਾ ਵੀ ਜਵਾਬ ਹੋਵੇ ਜਿਹੜਾ ਉਹਦਾ ਸਵਾਲ ਕਿਤਾਬ 'ਚ ਨਹੀਂ ਹੈਗਾ।
ਜੀ। ਹੂੰ
ਘੱਟੋ ਘੱਟ ਵਿਦਿਆਰਥੀ ਕੋਲ ਤਾਂ ਹੈਗਾ ਨਾ।
ਜੀ ਜੀ।
ਜੇ ਵਿਦਿਆਰਥੀ ਕ੍ਰੀਏਟਿਵ ਪੈਦਾ ਹੋ ਰਿਹਾ, ਜੇ ਉਹਦੀ ਕ੍ਰੀਏਸ਼ਨ ਆ ਰਹੀ ਹੈਗੀ ਆ, ਤੇ ਉਹ ਕਿ ਸਵਾਲ ਪੈਦਾ ਕਰਦਾ, ਭਾਵੇਂ ਉਹ ਬ੍ਰਹਿਮੰਡ ਬਾਰੇ ਗੱਲ ਕਰਦਾ, ਚਾਹੇ ਉਹ ਮਨੁੱਖ ਬਾਰੇ ਗੱਲ ਕਰਦਾ, ਚਾਹੇ ਉਹ ਮਨੁੱਖਤਾ ਬਾਰੇ ਗੱਲ ਕਰਦਾ, ਚਾਹੇ ਉਹ ਕਿਸੇ ਧਰਮ ਦੇ ਧਰਮ ਤੇ ਹੁੰਦੇ ਕੋਈ ਨਹੀਂ ਗੇ, ਚਾਹੇ ਕਿਸੇ ਸੰਪਰਦਾ ਬਾਰੇ ਗੱਲ ਕਰਦਾ ਜਾਂ ਉਹ ਸੰਗਠਨ ਬਾਰੇ ਗੱਲ ਕਰਦਾ, ਜਾਂ ਜਿਹੜੀਆਂ ਮਤਲਬ ਕੁਝ ਲੋਕ ਹੈਗੇ ਜਿਨ੍ਹਾਂ ਨੇ ਕੇਵਲ ਤੇ ਕੇਵਲ ਤੋਰੀ ਫੁਲਕਾ ਇਸ ਗੱਲ ਤੇ ਚਲਾਇਆ ਹੈਗਾ, ਤੇ ਉਹਦੇ ਬਾਰੇ ਉਹ ਜਦੋਂ ਆਪ ਆਲੇ ਦੁਆਲੇ ਵਾਪਰੀਆਂ ਘਟਨਾਵਾਂ ਨੂੰ ਉਹ ਤਿਰਛੀ ਨਜ਼ਰ ਨਾਲ ਦੇਖਦਾ, ਉਦੋਂ ਉਹ ਬੱਚੇ ਦਾ ਕਿਰਦਾਰ ਉੱਚਾ ਹੁੰਦਾ।
ਹੂੰ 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 ਜੀ। ਹੂੰ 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 ਜੀ ਜੀ। ਹੂੰ ਹੂੰ ਬਿਲਕੁਲ ਜੀ।
ਤੇ ਤਿਰਛੀ ਨਜ਼ਰ ਤੇ ਖਾ ਲਈ ਅਸੀਂ, ਅਸੀਂ ਫੋਕਸ ਕਿੱਥੇ ਕਰਤਾ ਉਹਨੂੰ?
ਹੂੰ ਅੰਧ ਵਿਸ਼ਵਾਸ ਤੇ।
ਪੌਣੇ ਪੰਜ ਸੌ ਬੱਚਾ ਸਾਡਾ ਨੀਟ ਕਰ ਗਿਆ।
ਹੂੰ
ਉਹ ਨੀਟ ਕਰਨ ਵਾਲੇ ਬੱਚਿਆਂ ਨੂੰ ਮੈਂ ਦੇਖਦਾ ਮੈਂ ਦੇਖਦਾ ਕਿ ਸਾਡੇ ਨਾ ਜ਼ਿਲ੍ਹਾ ਕਪੂਰਥਲਾ ਦੇ ਵਿੱਚ ਚਾਰ ਬੱਚੇ ਇੱਕੋ ਸਕੂਲ ਦੇ ਜਿਨ੍ਹਾਂ ਨੀਟ ਕੀਤਾ, ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਕਾਲਾ ਸੰਘੀਆਂ ਹੈਗਾ, ਤੇ ਉਹ ਪੀਐਮ ਸ਼੍ਰੀ ਹੈਗੇ।
ਹੂੰ ਅੱਛਾ ਜੀ। ਠੀਕ ਹੈ ਜੀ। ਹੂੰ
ਉੱਥੋਂ ਦੇ ਪ੍ਰਿੰਸੀਪਲ ਜਿਹੜੇ ਹੈਗੇ ਆ ਗੁਰਚਰਨ ਸਿੰਘ ਚਾਹਲ, ਉਹ ਬਹੁਤ ਐਨਲਾਈਟਨਡ ਹੈਗੇ ਆ, is very dedicated.
ਹੂੰ
ਉਹਨਾਂ ਨੇ ਸਕੂਲ ਨੂੰ ਵਾਤਾਵਰਨ ਤੇ ਬਣਾਇਆ, ਤੇ ਲੇਕਿਨ ਜਿਹੜੇ ਚਾਰ ਬੱਚੇ ਟੌਪ ਆਏ ਨਾ, ਉਹਨਾਂ ਚੋਂ ਤਿੰਨ ਬੱਚੇ ਉੱਥੋਂ ਦੇ ਪੜ੍ਹਾ ਰਹੇ ਅਧਿਆਪਕਾਂ ਦੇ ਆ।
ਹੂੰ ਹੂੰ ਕੀ ਬਾਤ ਹੈ।
ਠੀਕ ਹੈ ਨਾ ਜੀ?
ਜੀ।
ਪਹਿਲੀ ਗੱਲ ਤੇ ਉਹਦਾ ਜਵਾਬ ਇਹ ਹੈਗਾ ਵੀ ਸਰਕਾਰੀ ਸਕੂਲਾਂ ਦੇ ਅਧਿਆਪਕਾਂ ਦੇ ਬੱਚੇ ਸਰਕਾਰੀ ਸਕੂਲ ਨਹੀਂ ਪੜ੍ਹਦੇ, ਤੇ ਇੱਕ ਉਹ ਵੀ ਗੱਲ ਹੈਗੀ ਆ ਵੀ ਸਰਕਾਰੀ ਸਕੂਲਾਂ ਦੇ ਜੇ ਬੱਚੇ ਪੜ੍ਹਦੇ ਆ ਅਧਿਆਪਕਾਂ ਦੇ, ਤੇ ਉਹ ਟੌਪ ਵੀ ਆਉਂਦੇ।
ਹੂੰ ਹੂੰ ਹੂੰ
ਹੁਣ ਟੌਪ ਕਿਉਂ ਆਏ? ਗੱਲ ਹੈਗੀ ਕਿ ਉੱਥੇ ਜਿਹੜੀਆਂ ਸਾਇੰਸ ਵਿਸ਼ੇ ਦੀਆਂ ਅਸਾਮੀਆਂ ਵੀ ਭਰੀਆਂ, ਉੱਥੋਂ ਦੇ ਜਿਹੜੇ ਲੈਕਚਰਰਸ ਹੈਗੇ ਆ ਸਾਇੰਸ ਵਿਸ਼ੇ ਦੇ, ਉਹ ਬੜੇ ਡੈਡੀਕੇਟਡ ਹੈਗੇ ਆ, ਮਤਲਬ ਉਹਨਾਂ ਦੇ ਕੋਲ ਐਕਸਟਰਾ ਵਰਕ ਵੀ ਕਰਦੇ ਆ।
ਹੂੰ ਸਹੀ ਹੈ। ਹਾਂਜੀ।
ਇਸ ਤੋਂ ਸਿਵਾਏ ਕਿਉਂਕਿ ਉਹਨਾਂ ਦੇ ਮਾਪੇ ਉੱਥੇ ਪੜ੍ਹਾਉਂਦੇ ਆ, ਪਰ ਉਹ ਸੋਚਦੇ ਆ ਕਿ ਜਿਹੜੀ ਸਾਡੀ ਪੜ੍ਹਾਈ ਆ ਇਹ ਐਨਫ ਨਹੀਂ, ਕਾਫੀ ਨਹੀਂ।
ਹੂੰ ਹੂੰ
ਉਹਨਾਂ ਨੂੰ ਐਕਸਟਰਾ ਕੋਚਿੰਗ ਵੀ ਦਵਾਉਂਦੇ ਆ।
ਕੀ ਬਾਤ ਹੈ।
ਉਹਨਾਂ ਲਈ ਐਕਸਟਰਾ ਕੋਚਿੰਗ ਕਿੱਥੋਂ ਲਿਆਉਂਦੇ ਹੈਗੇ ਆ?
ਹੂੰ
ਉਹ ਐਕਸਟਰਾ ਕੋਚਿੰਗ ਦਵਾ ਕੇ ਬੱਚਿਆਂ ਨੂੰ ਮੈਰਿਟ 'ਤੇ ਲੈ ਕੇ ਆਉਣਾ, ਬੱਚਿਆਂ ਨੂੰ ਪੋਜੀਸ਼ਨ 'ਤੇ ਲੈ ਕੇ ਆਉਣਾ, ਤੇ ਉਹਨਾਂ ਦੇ ਹਿੱਸੇ 'ਤੇ ਆ ਗਿਆ, ਹਨਾ?
ਹੂੰ ਹੂੰ ਹਾਂਜੀ।
ਲੇਕਿਨ ਥਾਪੀ ਕੌਣ ਮਾਰ ਰਿਹਾ ਆਪਣੇ ਮੋਢੇ 'ਤੇ?
ਹੂੰ ਬੈਂਸ ਸਾਹਿਬ।
ਬੈਂਸ ਸਾਹਿਬ। ਬੈਂਸ ਸਾਹਿਬ ਨੂੰ ਪੁੱਛੋ ਕਿ ਉਹਨਾਂ ਬੱਚਿਆਂ ਲਈ ਉਹਨਾਂ ਮਾਪਿਆਂ ਨੇ ਸੀ ਸੈਸ਼ਨ ਕੀਤਾ, ਹਨਾ?
ਹੂੰ ਜੀ।
ਉਹ ਪੱਬਾਂ ਭਾਰ ਹੋ ਗਏ।
ਹੂੰ
ਪਹਿਲਾਂ ਉਹਨਾਂ ਨੇ ਉਹਨਾਂ ਨੇ ਬੱਚਿਆਂ ਨੂੰ ਫਾਈਂਡ ਕੀਤਾ, ਉਹਨਾਂ ਦੇ ਟੈਲੈਂਟ ਫਾਈਂਡ ਦੇਖੀ ਕਿ ਇਹਨਾਂ ਨੇ ਇੱਧਰ ਜਾਣਾ।
ਹਾਂਜੀ।
ਉਹਨਾਂ ਦੇ ਉਹ ਤਾਂ ਬੱਚੇ ਮੈਰਿਟ 'ਚ ਆਏ ਆ ਕਿ ਉਹ ਬੱਚਿਆਂ ਦਾ ਐਟੀਟਿਊਡ ਐਂਡ ਐਪਟੀਟਿਊਡ ਹੀ ਉਸ ਵਿਸ਼ੇ ਵੱਲ ਸੀਗਾ, ਨੀਟ ਵੱਲ ਜਾਣਾ ਸੀ ਉਹਨਾਂ ਨੇ, ਉਹਨਾਂ ਨੇ ਜੇਈ ਵੀ ਜਾਣਾ ਸੀਗਾ।
ਹੂੰ ਹੂੰ ਜੀ। ਹਾਂਜੀ।
ਲੇਕਿਨ ਜੇ ਉਹਨਾਂ ਦਾ ਨਾਂ ਹੁੰਦਾ, ਫਿਰ ਜੋ ਮਰਜ਼ੀ ਕਰ ਲੈਂਦੇ।
ਹੂੰ ਹੂੰ ਫਿਰ ਤਾਂ ਹੋਣਾ ਨਹੀਂ ਸੀ।
ਗੱਲ ਜਿਹੜੀ ਸੀ ਨਾ ਐਜੂਕੇਸ਼ਨ ਦੀ ਕਿ ਬੱਚੇ ਦੀ ਟੈਲੈਂਟ ਫਾਈਂਡ ਕਰਨੀ, ਬੱਚਾ ਕਿੱਥੇ ਜਾ ਸਕਦਾ, ਬੱਚੇ ਦੀ ਸੰਭਾਵਨਾਵਾਂ ਕਿੰਨੀਆਂ, ਉਹਦੀਆਂ ਪੋਸੀਬਿਲਿਟੀਜ਼ ਕਿੰਨੀਆਂ ਹੈਗੀਆਂ, ਉਹਦਾ ਐਟੀਟਿਊਡ ਐਪਟੀਟਿਊਡ ਨਹੀਂ ਦੇਖਣਾ।
ਹਾਂਜੀ। ਹੂੰ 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 ਹੂੰ
ਅਸੀਂ ਇਹ ਵੀ ਦੇਖਣਾ ਹੈਗਾ ਕਿ ਜੇ ਅਸੀਂ ਉਹਦਾ ਉਹ ਦੇਖਦੇ ਹਾਂ, ਆਈ ਕਿਊ ਵੇਖਦੇ ਹਾਂ, ਆਈ ਕਿਊ ਬੰਦਾ ਈ ਕਿਊ ਵੇਖਦੇ ਹਾਂ, ਈ ਕਿਊ ਤੋਂ ਬਾਅਦ ਹੈਪੀਨੈਸ ਕਿਊ ਵੀ ਆ ਗਿਆ, ਠੀਕ ਹੈ ਨਾ, ਵੀ ਉਹਨੂੰ ਜਿਹੜੀ ਅੰਦਰੀ ਖੁਸ਼ੀ ਕਿੱਥੋਂ ਮਿਲਣੀ ਹੈ।
ਹੂੰ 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 ਜੀ, ਕਿਹੜਾ ਕੰਮ ਕਰਕੇ ਮਿਲਣੀ।
ਹਾਂ, ਮਤਲਬ ਤੁਸੀਂ ਕੋਈ ਵੀ ਬੰਦਾ ਜੌਬ ਕਰਦਾ ਕਿਤੇ, ਜੇ ਉਹ ਜੌਬ ਨੂੰ ਇੰਜੋਏ ਕਰਦਾ ਹਨਾ, ਵੀ ਮੈਂ ਜਦ ਜੌਬ ਕਰਦਾ, ਉਹ ਅੱਠ ਘੰਟੇ ਨਾ ਪਹਿਰਾ ਵੀ ਦੇ ਕੇ ਖੁਸ਼ ਆ, ਨੱਚਦਾ ਵਾ,
ਹੂੰ ਹਾਂਜੀ। ਹੂੰ ਜੀ। ਹੂੰ ਬਿਲਕੁਲ ਸਹੀ ਜੀ।
ਉਹ ਉਹ ਬਾਰਡਰ ਤੇ ਖੜਾ ਵੀ ਡਾਂਸ ਕਰਦਾ ਵਾ, ਨ੍ਰਿਤ ਕਰਦਾ ਹੈਗਾ, ਕਿਉਂਕਿ ਉਹਦਾ ਉਹਦਾ ਹੈਗਾ ਕਿ ਉਹਦੇ ਅੰਦਰ ਕੀ ਭਾਵਨਾ ਕਿ ਜਿੱਥੇ ਮੈਂ ਡਿਊਟੀ ਲੱਗੀ ਨਾ, ਕਿ ਮਤਲਬ ਇੱਥੇ ਚਿੜੀ ਲੰਘ ਨਾ ਜਾਵੇ ਤੇ ਮੈਂ ਆਪਣੀ ਡਿਊਟੀ ਪ੍ਰਤੀ ਕਰਾਂ, ਉਹ ਕਮਾਲ ਆ ਕਰਿਆ।
ਹੂੰ ਹੂੰ ਹੂੰ
ਤੇ ਜਿਹੜਾ ਕਈ ਵਾਰੀ ਬੰਦਾ ਬੈਠਾ ਹੈਗਾ, ਇੱਕ ਛੋਟਾ ਜਿਹਾ ਬੱਚਾ ਨਾ, ਤੇ ਉਹਦੇ ਘਰਦਿਆਂ ਨੇ ਨਾ ਉਹਨੂੰ ਦਿੱਤੇ ਖਿਡੌਣੇ ਲੈ ਕੇ ਦਿੱਤੇ ਹਨਾ।
ਹੂੰ ਠੀਕ ਹੈ ਜੀ।
ਜਦੋਂ ਖਿਡੌਣੇ ਲੈ ਕੇ ਦਿੱਤੇ ਤੇ ਉਹ ਖਿਡੌਣੇ ਬੈਠੇ ਆ, ਤੇ ਉਹ ਜਦ ਬਾਅਦ ਦੇਖਿਆ ਤੇ ਬੱਚਾ ਨਾ ਖਿਡੌਣੇ ਹੱਥ ਲਾਇਆ ਨਹੀਂ, ਬੈਠਾ ਰੋਈ ਜਾ ਰਿਹਾ ਖਿਡੌਣੇ ਦੇਖ ਕੇ।
ਹੂੰ ਹੂੰ ਕਿਉਂ ਰੋਂਦਾ ਕਿਉਂ?
ਉਹਨੂੰ ਪੁੱਛਿਆ ਵੀ ਰੋਣਾ ਕਿਉਂ ਆ, ਖੇਡਦਾ ਕਿਉਂ ਨਹੀਂ?
ਹੂੰ ਹੂੰ ਅੱਛਾ ਜੀ, ਬਿਨਾਂ ਖੇਡੇ ਤੋਂ ਹੀ ਟੁੱਟ ਜਾਣਗੇ।
ਕਹਿੰਦਾ ਟੁੱਟ ਜਾਣਗੇ, ਇਹ ਟੁੱਟ ਜਾਣੇ ਆ।
ਹੂੰ
ਕਿਉਂਕਿ ਉਹਨੂੰ ਪਹਿਲਾਂ ਦੱਸਿਆ ਗਿਆ ਵੀ ਦੇਖੀ ਇਹ is very costly, it is very costly, ਕਿਤੇ ਟੁੱਟ ਨਾ ਜਾਵੇ।
ਹੂੰ ਹੂੰ
ਉਹਦੀ ਕਾਸਟ ਉਹਦੇ ਅੰਦਰ ਨਾ ਫੀਡ ਕੀਤੀ ਹਨਾ, ਤੇ ਜਾਂ ਉਹਨੂੰ ਟੁੱਟ ਨਾ ਜਾਵੇ ਤਾਂ ਮੈਸੇਜ ਚਲੇ ਗਿਆ, ਉਹ ਲੈ ਕੇ ਬਹਿ ਗਿਆ।
ਹਾਂਜੀ। ਹੂੰ ਹੂੰ ਹੂੰ
ਜੇ ਬੱਚਾ ਇਸ ਕੋਲੋਂ ਫ੍ਰੀ ਹੁੰਦਾ
ਹੂੰ ਫਿਰ ਉਹ ਖੇਡਦਾ ਉਹਦੇ ਨਾਲ।
ਵੀ ਮੈਂ ਇੱਕ ਤੋਂ ਪੰਜ ਕੱਢਣੇ ਆ, ਮੈਂ ਇਹਦੇ ਚੋਂ ਕ੍ਰੀਏਟਿਵਿਟੀ ਪੈਦਾ ਕਰਨੀ ਆ, ਵੀ ਇਹਦੇ ਪਹੀਏ ਵੱਖਰੇ ਕਰਨੇ ਆ, ਇਹਦਾ ਇੰਜਣ ਵੱਖਰਾ ਕਰਨਾ, ਦੂਜਾ ਵੱਖਰਾ ਕਰਨਾ, ਤਾਂ ਫਿਰ ਕੀ ਨਿਕਲਦਾ?
ਹੂੰ ਜੀ। ਹੂੰ ਹੂੰ ਹਾਂਜੀ।
ਠੀਕ ਹੈ ਨਾ? ਸਾਡੀ ਐਜੂਕੇਸ਼ਨ ਉੱਧਰ ਨਹੀਂ ਆਈ ਹਨਾ।
ਹੂੰ ਜੀ।
ਐਜੂਕੇਸ਼ਨ ਉੱਧਰ ਆਉਂਦੀ ਤੇ ਕਮਾਲ ਨਹੀਂ ਸੀ।
ਬਿਲਕੁਲ ਜੀ।
ਅੱਜ ਅਸੀਂ ਹੁਨਰ ਲੈਣ ਦਾ, ਦੂਜੀਆਂ ਇੰਨੀਆਂ ਯੂਨੀਵਰਸਿਟੀਆਂ ਹੈਗੀਆਂ ਜਿੱਥੇ ਮਤਲਬ ਸਕਿੱਲ ਲੈਣ ਦੀ ਹੈ, ਟੈਕਨੀਕਲ ਯੂਨੀਵਰਸਿਟੀਜ਼ ਆ ਗਈਆਂ, ਪੋਲੀਟੈਕਨੀਕਲ ਯੂਨੀਵਰਸਿਟੀਜ਼ ਆ ਗਈਆਂ।
ਹੂੰ
ਉਹ ਕੀ ਹੋਇਆ ਕਿ ਉਹ ਸਾਰੀਆਂ ਨਾ ਇਹ ਵਿਸ਼ਵ ਵਿਦਿਆਲਿਆ ਨਹੀਂ ਗੇ, ਉਹ ਆ ਵਿਦਿਆਲਿਆ ਹੈਗੇ ਆ ਵੀ ਉੱਥੇ ਵਿੱਦਿਆ ਨਹੀਂ ਗੀ।
ਹੂੰ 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 ਅੱਛਾ ਜੀ।
ਵਿੱਦਿਆ ਕਿਸੇ ਬੱਚੇ ਨੂੰ ਮਸ਼ੀਨ ਬਣਾਉਣਾ ਨਹੀਂ ਹੁੰਦਾ।
ਹੂੰ ਜੀ ਹਾਂਜੀ।
ਅੱਜ ਕੀ ਕਰ ਰਹੇ ਹਾਂ ਅਸੀਂ ਵੀ ਇੱਕ ਬੱਚੇ ਨੂੰ ਐਜੂਕੇਸ਼ਨ ਉਹ ਤੁਹਾਨੂੰ ਦੇਂਗੇ, ਉਹਨੂੰ ਮਸ਼ੀਨ ਬਣਾਓ ਤਾਂ ਕਿ ਉਹ ਸਾਨੂੰ ਨੋਟ ਕਮਾ ਕੇ ਦੇਵੇ ਹਨਾ।
ਹੂੰ ਹੂੰ ਅੰਕਾਂ ਦੀ ਦੌੜ ਦੇ ਪਿੱਛੇ ਭੱਜ ਗਏ ਅਸੀਂ।
ਅੰਕਾਂ ਦੀ ਦੌੜ ਦੇ ਵਿੱਚ ਲੇਕਿਨ ਅਸੀਂ ਮਸ਼ੀਨ ਬਣਾ ਰਹੇ ਹਾਂ ਬੱਚੇ ਨੂੰ।
ਹੂੰ
ਜਿਹੜੀ ਉਹ ਬੱਚੇ ਦੀ ਪ੍ਰਤਿਭਾ ਸੀਗੀ, ਜਿਹੜੀ ਬੱਚੇ ਦੀ ਉਡਾਨ ਸੀ, ਜਿਹਦੇ ਸਕਾਈ is limit ਹੋਣਾ ਸੀ, ਜਿਹੜੀ ਉਹਨੇ ਆਪ ਉੱਡ ਕੇ ਦੇਖਣੀ ਸੀ ਹਨਾ, ਉਹ ਤਾਂ ਲੱਭੀ ਨਹੀਂ, ਨਹੀਂ ਮਿਲੀ।
ਜੀ ਜੀ ਜੀ। ਹਾਂਜੀ। ਹੂੰ ਬਿਲਕੁਲ। ਹਾਂਜੀ।
ਇੱਕ ਨਾ ਮਤਲਬ ਤੋਤਾ, ਇੱਕ ਤੋਤਾ ਤੁਸੀਂ ਨਾ ਪਿੰਜਰੇ 'ਚ ਬਿਠਾਤਾ, ਸੋਨੇ ਦੇ ਪਿੰਜਰੇ 'ਚ, ਉਹਦੇ ਵਿੱਚ ਨਾ ਬੜੀ ਦੇਸੀ ਘਿਓ ਦੀ ਲਾ ਕੇ ਚੂਰੀ ਪਾਈ ਪੰਜ ਪ੍ਰਕਾਰ ਦੀ ਉਹਦੇ ਖਾਣ ਲਈ।
ਹੂੰ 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 ਹੂੰ
ਉਹਦੇ ਨਵਾ ਧਵਾ ਕੇ ਵਧੀਆ ਬਿਠਾਇਆ, ਬਾਹਰ ਉਹਨੂੰ ਨਾ ਹੀਰਿਆਂ ਦਾ ਜਿੰਦਾ ਲਾਇਆ,
ਹੂੰ
ਜਿੰਦਾ ਕਾਹਦਾ ਲਾਇਆ?
ਹੀਰਿਆਂ ਦਾ।
ਹੀਰਿਆਂ ਦਾ।
ਹੂੰ
ਜਿੰਦਾ ਹੀਰਿਆਂ ਦਾ ਲੱਗਾ ਚਾਹੇ ਲੋਹੇ ਦਾ ਲੱਗਾ, ਜਿੰਦਾ ਤਾਂ ਜਿੰਦਾ।
ਹੂੰ ਬਿਲਕੁਲ ਜੀ।
ਦਰਵਾਜ਼ੇ ਲਾ ਕੇ ਉਹ ਪਿੰਜਰਾ ਸੋਨੇ ਦਾ ਜਾਂ ਤੁਸੀਂ ਮਤਲਬ ਲੋਹੇ ਦਾ, ਉਹਦੇ ਕੈਦ ਦੀ ਕੈਦ ਹੈਗੀ।
ਚਾਹੇ ਲੋਹੇ ਦਾ ਲਾ ਲਓ। ਹੂੰ ਪਿੰਜਰਾ ਤਾਂ ਪਿੰਜਰਾ ਹੀ ਹੈ ਜੀ।
ਉਹਦੀ ਜਿਹੜੀ ਚੂਰੀ ਭਾਵੇਂ ਘਿਓ ਦੀ ਹੈ, ਜੋ ਮਰਜ਼ੀ ਹੈਗੀ ਆ, ਤੇ ਉਹਦੇ ਮੁਕਾਬਲੇ ਉਹਦੇ ਮੁਕਾਬਲੇ ਸਾਹਮਣੇ ਇੱਕ ਟਾਹਣੀ ਤੇ ਬੈਠਾ, ਅੰਬ ਦੀ ਟਾਹਣੀ ਤੇ ਤੋਤਾ ਨਾ ਖੱਟੀ ਅੰਬ ਟੁੱਕ ਰਿਹਾ।
ਹੂੰ ਹੂੰ ਆਜ਼ਾਦ।
ਆਜ਼ਾਦ।
ਹੂੰ
ਉਹ ਦੇਖਦਾ ਵੀ ਉਹ ਟੁੱਕ ਰਿਹਾ ਹੈਗਾ, ਉਹ ਥੋੜਾ ਟੁੱਕਿਆ, ਉੱਡ ਕੇ ਚਲੇ ਗਿਆ ਹੈਗਾ।
ਹੂੰ ਹੂੰ
ਉਹ ਫਿਰ ਰੋ ਪਿਆ। ਕਹਿੰਦਾ ਮੈਂ ਕੀ ਕਰਨੀ ਚੂਰੀ, ਮੈਂ ਕੀ ਕਰਨਾ ਸੋਨੇ ਦਾ ਪਿੰਜਰਾ, ਮੈਂ ਕੀ ਕਰਾਂ, ਮੇਰੇ ਕਿਸ ਕੰਮ ਆ ਇਹ ਹੀਰਿਆਂ ਦੇ ਜਿੰਦੇ, ਹਨਾ?
ਜੀ ਜੀ ਹੂੰ
ਅਸੀਂ ਕੀ ਕਰ ਰਹੇ ਹਾਂ ਅੱਜ ਦੇ ਬੱਚੇ ਨੂੰ ਸਿਰਫ ਉਸ ਹੀਰਿਆਂ, ਉਹ ਸੋਨੇ, ਉਹ ਸੰਪਤੀ ਦੇ ਵਿੱਚ ਇਕੱਠਾ ਕਰ ਰਹੇ ਹਾਂ, ਹਨਾ?
ਹੂੰ ਹੂੰ ਜੀ
ਵੀ ਤੂੰ ਆਪਣੇ ਨੂੰ ਉੱਚਾ ਕਿੱਦਾਂ ਕਰਨਾ, ਤੇਰੀ ਆਰਥਿਕਤਾ ਕਿੰਨੀ ਉੱਚੀ ਚਾਹੀਦੀ ਹੈ, ਤੂੰ ਸੰਮਤੀ ਮੈਨ ਕਿੱਦਾਂ ਬਣਨਾ ਹੈਗਾ, ਤੂੰ ਇਸ ਦੇ ਇਸ ਸਮਾਜ 'ਚ ਖੜ ਕੇ ਤੇਰਾ ਮੁਕਾਬਲਾ ਕਿਹਦੇ ਨਾਲ ਹੈਗਾ।
ਜੀ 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 ਹੂੰ
ਮਨੁੱਖੀ ਸੁਭਾਅ ਆ। ਇੱਕ ਬੰਦਾ ਬਹੁਤ ਵੱਡਾ ਮਹਿਲ ਬਣਾਉਂਦਾ ਹੈਗਾ, ਮਹਿਲ ਕਿੱਥੇ ਪਾਉਂਦਾ?
ਹਾਂਜੀ।
ਜਿੱਥੇ ਝੌਂਪੜੀਆਂ,
ਹੂੰ
ਵੀ ਇਹ ਝੌਂਪੜੀਆਂ 'ਚ ਮੈਂ ਮਨ ਲੱਗਾ।
ਹੂੰ
ਜਿੱਦਣ ਉਹਦੇ ਲਾਗੇ ਉਦੋਂ ਵੱਡਾ ਮਹਿਲ ਪੈ ਗਿਆ, ਉਦੋਂ ਉਹਨੇ ਨੀਂਦ ਵੀ ਖਰਾਬ ਹੋ ਜਾਣੀ ਆ ਵੀ ਮੈਂ ਨਿਕਲਾਂ।
ਹੂੰ ਬਿਲਕੁਲ ਜੀ ਬਿਲਕੁਲ। ਹੂੰ
ਮਤਲਬ ਇਹ ਜਿਹੜੀ ਰੇਸ ਹੈਗੀ ਆ, ਇਹ ਹਿੰਸਕ ਹੈਗੀ ਆ।
ਜੀ
ਜਿਹੜੀ ਸਾਡੇ ਸਕੂਲਾਂ ਦੇ ਵਿੱਚ ਜਿਹੜੀ ਰੇਸ ਹੈਗੀ ਆ, ਇੱਕ ਕਲਾਸ ਤੀਹ ਬੱਚੇ ਆ, ਤੀਹਾਂ ਬੱਚਿਆਂ 'ਚ ਤੁਸੀਂ ਇੱਕ ਬੱਚਾ ਟੌਪ ਕਰਤਾ।
ਹੂੰ ਹਾਂਜੀ।
ਮੈਂ ਜਿਹੜੇ ਸਕੂਲ ਦੀ ਗੱਲ ਕੀਤੀ ਨਾ, ਉੱਥੇ ਇੱਕ ਬੱਚਾ ਮੈਰਿਟ ਸੂਚੀ 'ਚ ਆ ਗਿਆ, ਤਿੰਨ ਬੱਚੇ ਥੋੜ੍ਹਾ ਫਰਕ ਅੱਧੇ ਦੇ ਨੰਬਰ ਦਾ।
ਹੂੰ ਹੂੰ ਹੂੰ
ਮੈਂ ਦੇਖਿਆ ਕਿ ਉਹਨਾਂ ਨੇ ਕੀਤਾ ਕਿ ਉਸ ਸਕੂਲਾਂ ਦੇ ਟੌਪ ਵਾਲਾ ਜਿਹਨੇ ਸੂਚੀ 'ਚ ਆਇਆ ਨਾ ਬੱਚਾ, ਉਹਦਾ ਸਨਮਾਨ ਵੱਖਰਾ ਕੀਤਾ।
ਅੱਛਾ ਜੀ।
ਸਨਮਾਨ ਤੇ ਬਾਕੀ ਤੀਹਾਂ ਦੇ ਬਣਦੇ ਬਰਾਬਰ, ਕਿ ਉਹ ਸਕੂਲ ਦੀ ਮੈਰਿਟ 'ਚ ਆਏ ਆ,
ਹੂੰ ਹੂੰ ਬਿਲਕੁਲ ਜੀ।
ਉਹ ਸਕੂਲ ਦੀ ਮੈਰਿਟ ਤੋਂ ਬਾਹਰ ਨਹੀਂ ਗਏ।
ਹੂੰ
ਹੁਣ ਇਹ ਕੀ ਹੋਇਆ ਕਿ ਇੱਥੇ ਜਿਹੜੀ ਇਹ ਜਿਹੜੀ ਮੁਕਾਬਲੇ ਦੀ ਜਿਹੜੀ ਐਜੂਕੇਸ਼ਨ ਹੈਗੀ ਆ, ਇਹ ਹਿੰਸਾ ਪੈਦਾ ਕਰਦੀ ਹੈ, ਵਾਇਲੈਂਸ ਪੈਦਾ ਕਰਦੀ ਹੈ।
ਹੂੰ ਜੀ।
ਉਹ ਜਿਹੜੇ ਉਨੱਤੀ ਬੱਚਿਆਂ ਦੇ ਮਨ 'ਚ ਨਫ਼ਰਤ ਪੈਦਾ ਕਰ ਰਹੀ ਹੈ, ਉਹਨਾਂ ਵਿੱਚ ਜਿਹੜੀ ਆਈ ਹੀਣ ਭਾਵਨਾ ਜਿਹੜੀ ਹੈ, ਉਹਨੇ ਉੱਠਣ ਨਹੀਂ ਦੇਣਾ ਉਹਨਾਂ ਨੂੰ।
ਹੂੰ ਜੀ ਜੀ। ਹੂੰ
ਜੇ ਉੱਠਣਗੇ ਜੇ ਉੱਠਣਗੇ ਤੇ ਜਿਹਨੇ ਉਹਨਾਂ ਸਾਹਮਣੇ ਮਤਲਬ ਸ਼ਿੰਗਾਰਿਆ ਗਿਆ, ਜਿਹਨੂੰ ਸਨਮਾਨ ਦੇ ਨਾਲ, ਉਹਦਾ ਨੁਕਸਾਨ ਕਰਨਗੇ, ਹਨਾ?
ਹੂੰ ਹੂੰ ਬਿਲਕੁਲ। ਹਾਂਜੀ।
ਤੁਸੀਂ ਕਿਸੇ ਘਰ ਦੇ ਵਿੱਚ ਵੀ ਨਾ ਦੋ ਨੂੰਹਾਂ ਹੈਗੀਆਂ, ਤੇ ਜੇ ਇੱਕ ਸੱਸ ਇੱਕ ਨੂੰਹ ਦੀ ਸਿਫਤ ਕਰੀ ਜਾਂਦੀ ਵੀ ਉਹਦੀ ਖਾਣਾ ਬਹੁਤ ਵਧੀਆ ਬਣਾਉਂਦੀ, ਦੂਜੀ ਨੂੰ ਸੁਣਾ ਸੁਣਾ ਕਹਿੰਦੀ ਆ, ਤੇ ਜਿੱਦਣ ਖਾਣਾ ਬਣਾਉਣਾ ਉਹਨੇ ਉਹਨੇ ਚੁੱਕ ਕੇ ਉਹ 'ਚ ਜ਼ਿਆਦਾ ਲੂਣ ਪਾਇਆ ਹੋਣਾ, ਮਿਰਚ ਪਾਇਆ ਹੋਣੀ ਆ, ਵੀ ਅੱਜ ਖਾਓ, ਹਨਾ?
ਹੂੰ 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 ਜੀ। ਹੂੰ ਜੀ ਜੀ ਜੀ। ਜੀ।
ਮਨੁੱਖੀ ਸੁਭਾਅ ਆ, ਮਨੁੱਖੀ ਸੁਭਾਅ।
ਬਿਲਕੁਲ ਜੀ। ਬਿਲਕੁਲ।
ਤੇ ਜੇ ਸਾਡੀ ਐਜੂਕੇਸ਼ਨ ਦਾ ਪੱਧਰ ਹੀ ਹੋ ਗਿਆ ਵੀ ਅਸੀਂ ਮੁਕਾਬਲਾ ਮੁਕਾਬਲਾ ਮੁਕਾਬਲਾ, ਮੈਰਿਟ ਸੂਚੀ ਮੁਕਾਬਲਾ, ਮੈਰਿਟ ਸੂਚੀ ਨਹੀਂ ਚਾਹੀਦੀ।
ਹੂੰ ਹਾਂਜੀ। ਹੂੰ
ਜਦੋਂ ਤੁਹਾਡੀ ਪਲੱਸ ਟੂ ਤੋਂ ਬਾਅਦ, ਗ੍ਰੈਜੂਏਸ਼ਨ ਤੋਂ ਬਾਅਦ, ਬੀਐਡ ਤੋਂ ਬਾਅਦ, ਪੀ ਐਚ ਡੀ ਤੋਂ ਪਹਿਲਾਂ ਜਾਂ ਬਾਅਦ ਯੂਜੀਸੀ ਕਰਦੇ ਟੈਸਟ ਲੈਂਦੇ ਹੈਗੇ ਆ, ਉਹ ਟੈਸਟ ਜਿਹੜਾ ਕਲੀਅਰ ਕਰਦਾ।
ਹੂੰ
ਲੋਕੀ ਕਹਿੰਦੇ ਨਾ ਜੀ ਟੈਸਟ ਹੋਇਆ ਜੀ, ਉੱਥੇ ਇੱਕ ਹਜ਼ਾਰ ਬੱਚਾ ਪਾਸ ਹੋ ਗਿਆ, ਤੇ ਉਸ ਬੱਚੇ ਨੇ ਯੂਜੀਸੀ ਕੀਤਾ ਜਾਂ ਯੂਪੀਐਸਸੀ ਦਾ ਕੀਤਾ ਹੈਗਾ, ਤੇ ਉਹ ਕਹਿੰਦੇ ਉਹ ਸਾਡੇ ਬੱਚੇ ਦਾ ਤਿੰਨ ਸੌ ਚੌਦਵਾਂ ਨੰਬਰ ਆਇਆ, ਕਿਸੇ ਦਾ ਪੰਜ ਸੌ ਸਤਾਹਠਵਾਂ ਆਇਆ।
ਹਾਂਜੀ। ਹਾਂਜੀ।
ਜਦੋਂ ਸੀਟਾਂ ਹਜ਼ਾਰ ਆ, ਚਾਹੇ ਪਹਿਲਾ ਚਾਹੇ ਹਜ਼ਾਰ ਵਿੱਚ ਆ ਗਿਆ, ਉਹ ਤਾਂ ਵਿਜ਼ੀਬਲ ਹੋ ਗਿਆ।
ਬਿਲਕੁਲ, ਹਾਂਜੀ।
ਫਿਰ ਉਹ ਹਜ਼ਾਰ ਵਾਲਾ ਕਿੱਦਾਂ ਘੱਟ ਆ ਪਹਿਲੇ ਨਾਲੋਂ?
ਹੂੰ ਉਹ ਤਾਂ ਮੰਨਿਆ ਨਹੀਂ ਜਾਣਾ ਨਾ।
ਅਸੀਂ ਉਹ ਪਹਿਲੇ ਨੂੰ ਇੰਨਾ ਚੱਕ ਰਹੇ ਹਾਂ, ਜਦ ਕਿ ਇਹ ਗੱਲ ਗਲਤ ਹੈਗੀ।
ਜੀ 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 ਹੂੰ
ਠੀਕ ਹੈ ਨਾ? ਹੁਣ ਤੁਹਾਡੀ ਕਲਾਸ ਦੇ ਤੀਹ ਬੱਚੇ ਪੜ੍ਹਦੇ, ਤੀਹ ਦੇ ਤੀਹ ਬੱਚੇ ਤੁਹਾਡੇ ਹੀ ਮਾਪਦੰਡਾਂ ਅਨੁਸਾਰ ਚੰਗੇ ਨੰਬਰ ਲੈ ਕੇ ਪਾਸ ਹੋ ਗਏ, ਤੇ ਜਿਹੜਾ ਤੁਹਾਡੇ ਚੋਂ ਉਹਨਾਂ ਚੋਂ ਦੋ ਚਾਰ ਵੱਧ ਨੰਬਰ ਲੈ ਗਿਆ, ਉਹਨੂੰ ਤੁਸੀਂ ਅਹ, ਅਸਮਾਨ ਤੇ ਬਿਠਾ ਦਿੱਤਾ।
ਹੂੰ ਜੀ ਹੂੰ
ਉਹਨੂੰ ਅਸਮਾਨ ਤੇ ਬਿਠਾਉਣ ਦਾ ਕੀ ਫਰਕ ਪਿਆ ਕਿ ਜਿਹੜੇ ਦੂਜੇ ਆ ਉਹ ਡਿਮੋਰਲਾਈਜ਼ ਹੋ ਗਏ।
ਬਿਲਕੁਲ ਜੀ, ਬਿਲਕੁਲ। ਹੂੰ ਹੂੰ
ਤੁਸੀਂ ਡਿਮੋਰਲਾਈਜ਼ ਨਹੀਂ ਕਰਨਾ ਸੀ। ਜੇ ਸਾਡੀ ਐਜੂਕੇਸ਼ਨ ਤੁਹਾਡੇ ਤੀਹਾਂ ਦੇ ਵਿੱਚੋਂ ਉਨੱਤੀ ਨੂੰ ਡਿਮੋਰਲਾਈਜ਼ ਕਰਦੀ ਆ, ਉਹ ਐਜੂਕੇਸ਼ਨ ਪਾਲਿਸੀ ਬਣਦੀ ਕੋਈ?
ਹੂੰ ਨਹੀਂ ਜੀ, ਉਹ ਤਾਂ ਫਿਰ ਔਖਾ ਹੋ ਗਿਆ ਨਾ ਬੱਚਿਆਂ ਲਈ। ਹੂੰ
ਤੁਸੀਂ ਇੰਨੇ ਦੁਸ਼ਮਣ ਬਣ ਗਏ ਬੱਚਿਆਂ ਦੇ।
ਹੂੰ
ਬੱਚਿਆਂ ਦੇ ਦੁਸ਼ਮਣ ਨਹੀਂ ਸੀ ਬਣਨਾ। ਅਸੀਂ ਇਹਨਾਂ ਦੀ ਮੁਕਾਬਲੇਬਾਜ਼ੀ ਟੋਟਲ ਹੀ ਸਿਸਟਮ ਤੇ ਬੰਦ ਹੋਣੀ ਚਾਹੀਦੀ ਹੈ।
ਜੀ
ਕੋਈ ਬੱਚਾ ਫਸਟ ਨਹੀਂ, ਕੋਈ ਮੈਰਿਟ ਨਹੀਂ, ਕੋਈ ਥਰਡ ਨਹੀਂ।
ਹੂੰ
ਉਹ ਟੈ- ਉਹ ਤੋਂ ਪਾਸ ਹੋਇਆ ਵਾ, ਉਸ ਤੋਂ ਬਾਅਦ ਟੈਸਟ ਦਿੱਤਾ ਵਾ, ਜਿਹੜਾ ਕਲੀਅਰ ਅੱਗੇ ਜਾਵੇ, ਜਿਹੜਾ ਪਾਸ ਹੋ ਗਿਆ, ਜਿਹੜਾ ਐਪਟੀਟਿਊਡ ਐਟੀਟਿਊਡ ਹੈਗਾ, ਜਿਹਦਾ ਐਟੀਟਿਊਡ ਐਪਟੀਟਿਊਡ ਹੈਗਾ ਉਸ ਮੁਕਾਬਲੇ ਜਾਣ ਦਾ, ਉਹ ਪਾਸ ਕਰ ਜਾਊਗਾ।
ਹੂੰ। ਹੂੰ ਜੀ।
ਮੇਬੀ ਤਿੰਨ ਨੰਬਰ ਤੇ, ਮੇਬੀ ਪੰਜ ਨੰਬਰ ਤੇ, ਸੱਤ ਨੰਬਰ ਤੇ।
ਬਿਲਕੁਲ ਜੀ।
ਮਤਲਬ ਸਾਰਿਆਂ ਨੂੰ ਪਾਸ ਹੋਣਿਆਂ ਨੂੰ ਉਸ ਜਗ੍ਹਾ ਤੇ ਬੈਠਣ ਤੋਂ ਬਾਅਦ ਤਨਖਾਹ ਤਾਂ ਨਹੀਂ ਹਰੇਕ ਤੱਕ ਮਿਲਣੀ।
ਹੂੰ ਜੀ
ਤੇ ਫਿਰ ਕਿਉਂ ਕਰਦੇ?
ਬਿਲਕੁਲ।
ਮਤਲਬ this is the reason ਕਿ ਅਸੀਂ ਹੈਵਿੰਗ ਮਤਲਬ ਮੈਰਿਟ, ਅਸੀਂ ਬੱਚਿਆਂ ਨੂੰ ਉਸ ਮੁਕਾਬਲੇਬਾਜ਼ੀ ਹਿੰਸਕ ਪੈਦਾ ਕਰ ਰਹੇ ਹਾਂ।
ਹੂੰ
ਉਹ ਹਿੰਸਾ ਦਾ ਨਤੀਜਾ ਹੈਗਾ ਕਿ ਸਾਡੇ 'ਚ ਅਪਰਾਧ ਵੱਧ ਰਿਹਾ।
ਹੂੰ ਬਿਲਕੁਲ ਸਹੀ ਜੀ। ਸੋ ਖਹਿੜਾ ਸਾਹਿਬ, ਸਰਕਾਰੀ ਸਕੂਲਾਂ ਦੇ ਵਿੱਚ ਨੀਟ ਦੇ ਵਿੱਚ ਵਿਦਿਆਰਥੀਆਂ ਦੀ ਸਫਲਤਾ ਨੂੰ ਸਿੱਖਿਆ ਕ੍ਰਾਂਤੀ ਦੀ ਪ੍ਰਾਪਤੀ ਮੰਨਣਾ ਕਿੰਨਾ ਕੁ ਜਾਇਜ਼ ਹੈ, ਜਦੋਂ ਸਿੱਖਿਆ ਦੇ ਢਾਂਚੇ ਦੇ ਵਿੱਚ ਹਜੇ ਵੀ ਮੁੱਢਲੀਆਂ ਸਹੂਲਤਾਂ ਦੀ ਕਮੀ ਦੀਆਂ ਸ਼ਿਕਾਇਤਾਂ ਹੀ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ?
ਸ਼ਿਕਾਇਤਾਂ ਨਹੀਂ ਆ ਰਹੀਆਂ ਕਰਮ ਜੀ। ਮੈਂ ਦੇਖਿਆ ਕਿ ਬਹੁਤ ਸਾਰੇ ਸਕੂਲਾਂ ਕੋਲ ਮੇਰੇ ਕੋਲ ਵੇਰਵੇ ਹੈਗੇ ਜਿਵੇਂ ਦੇਵਾਂ ਤੇ ਰਿਜ਼ਲਟ ਆਇਆ ਕਿ ਬੱਚਿਆਂ ਦੇ ਨੰਬਰ ਨਾ ਨੱਬੇ ਪਰਸੈਂਟ ਆ ਗਏ, ਪਚਾਨਵੇਂ ਪਰਸੈਂਟ ਆ ਗਏ, ਮੈਰਿਟ 'ਚ ਆ ਗਿਆ ਬੱਚੇ।
ਹੂੰ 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 ਹਾਂਜੀ ਜੀ।
ਮੈਨੂੰ ਇੱਕ ਦੋ ਸਕੂਲਾਂ ਤੋਂ ਮੇਰੇ ਕੋਲ ਹੈਗਾ ਕਿ ਉਹਨਾਂ ਸਕੂਲਾਂ ਦੇ ਸਾਇੰਸ ਦੇ ਵਿਦਿਆਰਥੀ ਵੀ ਨੱਬੇ ਪਰਸੈਂਟ ਨੰਬਰ ਲੈ ਗਏ, ਜਿਨ੍ਹਾਂ ਸਕੂਲਾਂ ਦੇ ਵਿੱਚ ਲੈਕਚਰਰ ਹੀ ਨਹੀਂ ਸੀ ਉਹਨਾਂ ਵਿਸ਼ੇ ਦਾ।
ਅੱਛਾ ਜੀ, ਕਿਸ ਤਰ੍ਹਾਂ ਪੋਸੀਬਲ ਹੈ ਇਹ ਚੀਜ਼?
ਤੁਸੀਂ ਹੈਰਾਨ ਹੋ ਜਾਓਗੇ ਕਿ ਪੰਜਾਬ ਸਿੱਖਿਆ ਵਿਭਾਗ ਦੇ ਵੱਲੋਂ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਿੱਚ ਚੱਲ ਰਹੇ ਸਕੂਲ ਜਿਹੜੇ ਪ੍ਰਿੰਟ ਲਏ ਆ ਉਹਨਾਂ ਨੇ, ਉਹਨਾਂ ਸਕੂਲਾਂ ਦੇ ਵਿੱਚ ਜਿਹੜੇ ਉਹ ਸਬਜੈਕਟ ਟੀਚਰਸ ਹੀ ਹੈ ਨਹੀਂ, ਤੇ ਉਹਨਾਂ ਦੇ ਬੱਚੇ ਮੈਰਿਟ 'ਚ ਕਿਵੇਂ ਆ ਜਾਂਦੇ?
ਹੂੰ ਹੂੰ ਹੂੰ
ਉਹਨਾਂ ਦੇ ਬੱਚਿਆਂ ਦੇ ਨੱਬੇ ਪਲੱਸ ਕਿਵੇਂ ਆ ਜਾਂਦੇ? ਜਾਂ ਤਾਂ ਬੱਚੇ ਆਪ ਬਹੁਤ ਪੜ੍ਹਦੇ, ਜਾਂ ਬੱਚਿਆਂ ਨੂੰ ਇਹ ਲੱਗਾ ਕਿ ਸਾਡੇ ਕੋਲ ਮਤਲਬ ਚਲੋ ਸਾਡੀ ਕਲਾਸ ਹੋ ਜੂਗੀ।
ਹੂੰ ਹੂੰ ਹੂੰ
ਅਸਲ 'ਚ ਗੱਲ ਹੈਗੀ ਆ ਕਿ ਇਹਨਾਂ ਨੇ ਸ਼ਤ ਪ੍ਰਤੀਸ਼ਤ ਦਾ ਇੱਕ ਮਤਲਬ ਢੋਂਗ ਰਚ ਕੇ ਢੋਂਗ ਰਚ ਕੇ ਸਰਕਾਰਾਂ ਨੇ ਮਤਲਬ ਪੇਪਰਾਂ ਦੇ ਵਿੱਚ ਅੱਖਾਂ ਬੰਦ ਕਰ ਲਈਆਂ।
ਹੂੰ ਹੂੰ ਜੀ ਹੂੰ
ਜਿਹੜੇ ਉਡਨ ਦਸਤੇ ਆਉਂਦੇ ਸੀ ਦੇਖਣ ਲਈ, ਉਹ ਬੰਦ ਕਰਤੇ।
ਜੀ।
ਪੇਪਰ ਇੰਟਰ ਸਕੂਲ ਕਰਤੇ, ਇੰਟਰ ਸਕੂਲ ਜਿਹੜੇ ਸੈਂਟਰ ਖੋਲਤੇ।
ਹੂੰ ਜੀ ਜੀ।
ਅੱਗੇ ਹੁੰਦਾ ਸੀ ਜਿਹੜੇ ਸਕੂਲ 'ਚ ਬੱਚਾ ਪੜ੍ਹਦਾ ਉਸੇ ਸਕੂਲ ਸੈਂਟਰ ਹੁੰਦਾ ਸੀ, ਉੱਥੇ ਉਹਨੂੰ ਸ਼ਰਮ ਹੁੰਦੀ ਸੀ, ਹਯਾ ਹੁੰਦੀ ਸੀ, ਅਧਿਆਪਕਾਂ ਸਾਹਮਣੇ ਜਿਹੜਾ ਪੜ੍ਹਾਇਆ ਹੁੰਦਾ ਸਾਹਮਣੇ ਨਕਲ ਨਹੀਂ ਬੱਚਾ ਮਾਰਦਾ ਸੀ।
ਹੂੰ ਠੀਕ ਹੈ।
ਜਿਨ੍ਹਾਂ ਅਧਿਆਪਕਾਂ ਨੇ ਮਤਲਬ ਸਿਰ ਤੋੜ ਯਤਨ ਕੀਤਾ ਬੱਚਿਆਂ ਨੂੰ ਪੜ੍ਹਾਉਣ ਦਾ, ਸਮਝਾਉਣ ਦਾ, ਉਹਨੂੰ ਉਸ ਲੈਵਲ ਤੇ ਲਿਆਉਣ ਦਾ, ਠੀਕ ਹੈ ਨਾ, ਉਹਦੇ ਸਾਹਮਣੇ ਬੱਚਾ ਨਕਲ ਨਹੀਂ ਸੀ ਕਰਦਾ।
ਹੂੰ ਜੀ। ਹੂੰ
ਜੇ ਕੋਈ ਨਕਲ ਕਰਦਾ, ਉੱਠ ਕੇ ਸ਼ਿਕਾਇਤ ਕਰਦਾ ਸੀ, ਉਹ ਸਰ ਗਲਤ ਕਰ ਰਿਹਾ, ਕਿਉਂਕਿ ਬੱਚੇ ਨੂੰ ਟੀਚਰ ਨੇ ਸੱਚੀਆਂ ਸੁੱਚੀਆਂ ਕਦਰਾਂ ਕੀਮਤਾਂ ਸਿਖਾਈਆਂ ਸੀ।
ਹੂੰ ਹੂੰ ਹੂੰ
ਪਰ ਜਦੋਂ ਉਹਨਾਂ ਨੇ ਇੰਟਰ ਸੈਂਟਰ ਭੇਜੇ, ਉਹੀ ਟੀਚਰ ਉਹੀ ਟੀਚਰ ਜਿਨ੍ਹਾਂ ਨੇ ਉੱਚੀਆਂ ਸੁੱਚੀਆਂ ਕਦਰਾਂ ਕੀਮਤਾਂ ਸਿਖਾਈਆਂ, ਜੀਵਨ ਸੱਚ ਬੋਲਣਾ ਸਿਖਾਇਆ, ਬੇਈਮਾਨੀ ਤੋਂ ਦੂਰ ਰੱਖਿਆ, ਉਹਨਾਂ ਨੂੰ ਉਹ ਫਿਰ ਜਾ ਕੇ ਉਹੀ ਟੀਚਰ ਪੱਬਾਂ ਭਾਰ ਹੋਏ ਆ, ਟੋਜ਼ ਹੋ ਕੇ ਨਕਲ ਕਰਾਉਣ ਦਾ ਕੰਮ ਕਰਦੇ ਆ।
ਹੂੰ ਹੂੰ ਜੀ ਹੂੰ ਹੂੰ ਹੂੰ
ਉਹਨਾਂ ਨੇ ਵਾਈਸ ਵਰਸਾ ਕਰ ਲਿਆ, ਤੁਸੀਂ ਸਾਨੂੰ ਨਕਲ ਕਰਾਉਣੀ, ਤੁਹਾਨੂੰ ਕਰਾਉਣੀ ਹੈ।
ਹੂੰ
ਹੁਣ ਉਹ ਬੱਚਾ ਦੇ ਸਾਹਮਣੇ ਅਧਿਆਪਕ ਬੌਣਾ ਨਹੀਂ ਹੋ ਗਿਆ।
ਹੂੰ ਬਿਲਕੁਲ ਜੀ।
ਉਹ ਉਹ ਬੱਚੇ ਜਿਨ੍ਹਾਂ ਨੇ ਪੂਰਾ ਪੜ੍ਹਾਈ ਕੀਤੀ ਹੈ, ਜਿਨ੍ਹਾਂ ਨੇ ਤਿਆਰੀ ਕੀਤੀ ਹੈ, ਜਦੋਂ ਦੇਖਦੇ ਕਿ ਆਹ ਜੇ ਨਲਾਇਕ ਬੈਠੇ ਹੁੰਦੇ ਜਿਹੜੇ ਬਿਲਕੁਲ ਲਾਪਰਵਾਹ ਸੀਗੇ, ਕੋਈ ਬੱਚਾ ਨਲਾਇਕ ਨਹੀਂ ਹੁੰਦਾ, ਲਾਪਰਵਾਹ ਹੁੰਦੇ ਆ, ਉਹ ਇਹ ਲਾਪਰਵਾਹ ਵੀ ਅੱਜ ਸਾਡੇ ਤੋਂ ਵਧੀਆ ਨੰਬਰ ਲੈ ਜਾਣਗੇ।
ਹਾਂਜੀ, ਹੂੰ ਹੂੰ ਹੂੰ
ਕੌਣ ਲੈ ਕੇ ਕੌਣ ਦੇ ਰਿਹਾ? ਉਹ ਜਿਹੜੇ ਪੜ੍ਹਾ ਜਿਹੜੇ ਟੀਚਰ ਪੜ੍ਹਾਉਂਦੇ ਸੀਗੇ, ਜਿਹੜੇ ਉਹਨੂੰ ਅਕਲਾਂ ਦਿੰਦੇ ਸੀਗੇ, ਹਨਾ।
ਹੂੰ ਜੀ।
ਹੁਣ ਉਹ ਜਿਹੜੀਆਂ ਕਮੀਆਂ ਤੁਸੀਂ ਕਹਿੰਦੇ ਆ, ਇਹ ਕਮੀਆਂ ਸਭ ਤੋਂ ਵੱਡੀ ਆ।
ਹਾਂਜੀ। ਹੂੰ
ਕਿਸੇ ਵੀ ਸਕੂਲ ਦੇ ਵਿੱਚ ਪੜ੍ਹ ਰਹੇ ਬੱਚਿਆਂ ਜਿਨ੍ਹਾਂ ਮਾਪਿਆਂ ਨੇ ਵਿਸ਼ਵਾਸ ਕੀਤਾ ਆਪਣੀ ਸਰਕਾਰ ਦੇ ਉੱਤੇ ਵੀ ਸਾਡੀ ਸਰਕਾਰੀ ਸਕੂਲ 'ਚ ਦਾਖਲ ਹੋ ਰਹੇ ਆ ਆਪਣੇ ਚੰਗੇ ਭਵਿੱਖ ਵਾਸਤੇ, ਤੇ ਸਰਕਾਰ ਵੱਲੋਂ ਤੇ ਅਧਿਆਪਕ ਜਾਂ ਪ੍ਰਿੰਸੀਪਲ ਨੇ ਦਿੱਤੇ ਗਏ, ਤੇ ਉਹ ਬੱਚਿਆਂ ਦਾ ਧੋਖਾ ਨਹੀਂ?
ਹੂੰ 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 ਬਿਲਕੁਲ ਜੀ।
ਨਾ ਉਹਨੂੰ ਸਮਾਜ ਨੇ ਚੱਕਿਆ, ਨਾ ਸਮਾਜ ਨੇ ਇੱਦਾਂ ਦਾ ਨਿਰਣਾ ਕੀਤਾ ਕਿ ਜੇ ਮੇਰੇ ਸਕੂਲ, ਪਿੰਡ ਦੇ ਸਕੂਲ ਜਾਂ ਮੇਰੇ ਵਾਰਡ ਦੇ ਸਕੂਲ 'ਚ ਅਧਿਆਪਕ ਨਹੀਂ, ਅਗਲੀ ਵਾਰ ਜੇ ਐਮ ਐਲ ਏ ਵੋਟਾਂ ਲੈਣ ਆਇਆ ਉਹਨੂੰ ਮੈਂ ਵਾਪਸ ਮੋੜ ਦੂੰ ਸਰਕਾਰ ਵਾਲੇ ਨੂੰ, ਵੀ ਤੇਰਾ ਹੱਕ ਨਹੀਂ ਬਣਦਾ।
ਹੂੰ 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 ਬਿਲਕੁਲ। ਹਾਂਜੀ।
ਕਾਹਦੀ ਵੋਟਾਂ ਮੰਗਦਾ? ਗਲੀਆਂ ਨਾਲੀਆਂ ਤੇ ਬਿਜਲੀ ਦੇ ਬਿੱਲਾਂ ਦੀਆਂ ਮੈਂ ਫ੍ਰੀ ਕੀਤੇ, ਜੇ ਬਿਜਲੀ ਦੇ ਬਿੱਲ ਫ੍ਰੀ ਕਰਕੇ ਕਰਨਾ ਕੀ ਹੈ?
ਹੂੰ ਹੂੰ
ਤੂੰ ਸਾਡੇ ਬੱਚਿਆਂ ਦੇ ਹਨੇਰਾ ਪਾਤਾ, ਬੱਚਿਆਂ ਦੀ ਜ਼ਿੰਦਗੀ ਹਨੇਰੇ ਪਾ ਦਿੱਤੀ ਆ, ਜਿਹਨਾਂ ਨੂੰ ਆਉਂਦਾ ਕੁਝ ਨਹੀਂਗਾ।
ਹੂੰ ਬਿਲਕੁਲ ਬਿਲਕੁਲ। ਹੂੰ
ਜੇ ਉਹ ਬੱਚੇ ਐਨਲਾਈਟਨ ਹੁੰਦੇ ਤੇ ਅੱਜ ਸਾਡਾ ਸਮਾਜ ਖੂਬਸੂਰਤ ਹੁੰਦਾ, ਲੇਕਿਨ ਸਰਕਾਰਾਂ ਨਹੀਂ ਚਾਹੁੰਦੀਆਂ ਕਿ ਲੋਕ ਐਨਲਾਈਟਨ ਹੋਣ, ਬੱਚੇ ਜਾਗ ਜਾਣ, ਜਿਹੜਾ ਸਮਾਜ ਹੈ ਕਿ ਵਿਦਰੋਹੀ ਬਣ ਜਾਵੇ, ਜਿਹੜੇ ਹੱਕਾਂ ਬਾਰੇ ਜਾਣ ਜਾਵੇ, ਜਿਹੜੇ ਅਧਿਕਾਰਾਂ ਬਾਰੇ ਜਾਣ ਜਾਵੇ, ਜਿਹੜੇ ਫਰਜ਼ਾਂ ਬਾਰੇ ਜਾਣ ਜਾਵੇ।
ਹੂੰ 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 ਹੂੰ
ਜੇ ਜਾਣ ਗਿਆ ਤੇ ਫਿਰ ਜਿਹੜੀ ਉਹ ਗਰੁੱਪ ਵੋਟ ਪੈਣੀ ਆ, ਹਨਾ, ਉਹ ਵੋਟ ਬੈਂਕ ਖਤਮ ਹੋ ਜਾਣੀ ਹੈ।
ਹੂੰ ਹੂੰ ਉਹ ਸਵਾਲ ਕਰਨਗੇ। ਹੂੰ ਬਿਲਕੁਲ ਜੀ।
ਵੋਟ ਬੈਂਕ ਲਈ ਤੁਹਾਨੂੰ ਚਾਹੀਦੇ ਆ ਕੋਈ ਅਨਪੜ੍ਹ ਚਾਹੀਦੇ ਆ, ਜਾਹਲ ਚਾਹੀਦੇ ਆ, ਸ਼ਰਾਬੀ ਚਾਹੀਦੇ ਆ, ਨਸ਼ੇੜੀ ਚਾਹੀਦੇ ਆ, ਤਾਂ ਕਿ ਉਹ ਟਰਾਲੀ ਭਰ ਕੇ ਉਹਨਾਂ ਨੂੰ ਫੀਸ ਦੇ ਕੇ ਤੇ ਵੋਟ ਪਾ ਕੇ ਉਹ ਝੰਡਾ ਚੱਕ ਲੈਣ ਵੀ ਅਸੀਂ ਜਿੱਤੇ ਗਏ।
ਹੂੰ ਬਿਲਕੁਲ। ਹੂੰ ਬਿਲਕੁਲ ਬਿਲਕੁਲ।
ਇੱਥੇ ਖੜੀ ਆ।
ਹੂੰ ਸਹੀ ਹੈ ਜੀ। ਸੋ ਖਹਿੜਾ ਸਾਹਿਬ ਜੀ, ਅੱਗੇ ਗੱਲ ਕੀਤੀ ਜਾਵੇ ਤਾਂ ਕੀ ਸਿੱਖਿਆ ਮੰਤਰੀ ਦਾ ਨੀਟ ਸਫਲਤਾ ਦੇ ਉੱਤੇ ਜ਼ੋਰ ਦੇਣਾ ਸਿਆਸੀ ਪ੍ਰਚਾਰ ਦਾ ਇੱਕ ਹਿੱਸਾ ਹੈ ਜਾਂ ਫਿਰ ਇਹ ਸੱਚਮੁੱਚ ਸੂਬੇ ਦੀ ਸਿੱਖਿਆ ਪ੍ਰਣਾਲੀ ਦੀ ਮਜ਼ਬੂਤੀ ਨੂੰ ਦਰਸਾਉਂਦਾ ਹੈ? ਕੀ ਲੱਗਦਾ ਹੈ ਤੁਹਾਨੂੰ?
ਦੇਖੋ ਜਿਹੜੇ ਰਿਜ਼ਲਟਸ ਹੈਗੇ ਆ, ਰਿਜ਼ਲਟ ਤੇ ਦੱਸਦੇ ਕਿ ਵੀ ਚਲੋ ਮਜ਼ਬੂਤੀ ਹੈਗੀ ਰਿਜ਼ਲਟ, ਪਰ ਆਪਾਂ ਪਹਿਲਾਂ ਗੱਲ ਕੀਤੀ ਹੈ ਵੀ ਰਿਜ਼ਲਟ ਬਣੇ ਕਿੱਦਾਂ?
ਹੂੰ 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 ਨਕਲ ਦੇ ਜ਼ੋਰ ਦੇ ਉੱਤੇ।
ਬਾਈ ਹੁੱਕ ਐਂਡ ਕ੍ਰੁੱਕ।
ਜੀ।
ਜਿਹੜੇ ਜਿਹੜੇ ਵਿਭਾਗ ਦੇ ਕੋਲ ਅਧਿਆਪਕ ਹੀ ਨਹੀਂ, ਤੁਸੀਂ ਉਹਦੇ ਰਿਜ਼ਲਟ ਤੇ ਪਥਾਪੀ ਕਿਵੇਂ ਦੇ ਸਕਦੇ ਹੋ?
ਹੂੰ ਹੂੰ ਬਿਲਕੁਲ, ਹਾਂਜੀ।
ਠੀਕ ਹੈ ਨਾ?
ਹੂੰ
ਤੁਸੀਂ ਅੱਜ ਫਿਨਲੈਂਡ ਟੀਚਰ ਭੇਜੇ ਆ, ਤੁਸੀਂ ਸਿੰਗਾਪੁਰ ਟੀਚਰ ਭੇਜੇ ਆ, ਤੁਸੀਂ ਪ੍ਰਿੰਸੀਪਲ ਹੈਡਮਾਸਟਰ ਭੇਜੇ ਆ, ਉਹ ਤੋਂ ਬਾਅਦ ਆਊਟਪੁੱਟ ਕੀ ਆਈ ਆ?
ਹੂੰ ਹੂੰ ਉਹਨਾਂ ਦਾ ਤਾਂ ਕੁਝ ਵੀ ਨਹੀਂ ਪਤਾ ਲੱਗਾ ਨਾ ਉਸ ਚੀਜ਼ ਦਾ।
ਬੇਸ਼ੱਕ ਹਾਂ, ਬੇਸ਼ੱਕ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਇਹ ਦਾਅਵਾ ਕਰਦੇ ਆ ਵੀ ਜਿਹੜੇ ਮੈਂ ਟੀਚਰ ਲੈ ਕੇ ਆਂਦੇ, ਜਾ ਕੇ ਉਹਨਾਂ ਸਕੂਲਾਂ ਜਾ ਕੇ ਆਓ।
ਹੂੰ
ਮੈਂ ਜਾ ਕੇ ਆਇਆ,
ਹੂੰ ਹੂੰ ਫਿਰ ਕੀ ਦੇਖਿਆ ਰਿਜ਼ਲਟ?
ਅੱਗੇ ਤੋਂ ਵੀ ਮਾੜਾ।
ਉਹ ਕਹਿੰਦੇ ਅਸੀਂ ਦੇਖਿਆ ਕੁਝ ਨਹੀਂ ਜਾ ਕੇ ਉੱਥੇ, ਟੂਰ ਲਾ ਜਾਂਦਾ, ਕੋਈ ਪੈਸੇ ਆਏ ਸੀ ਬਜਟ ਨੂੰ ਪੂਰਾ ਕਰ ਲਿਆ ਨੇ, ਬੱਚੇ ਭੇਜੇ ਅਹਿਮਦਾਬਾਦ, ਜਾਪਾਨ ਬੱਚੇ ਭੇਜੇ, ਜਾਪਾਨ ਆਉਣ ਤੋਂ ਬਾਅਦ ਬੱਚੇ ਕਿੱਥੇ ਗਏ?
ਹੂੰ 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 ਕੀ ਤਰੱਕੀ ਕੀਤੀ
ਜੇ ਤੁਸੀਂ ਐਮੀਨੈਂਟ ਸਕੂਲਾਂ ਦੇ ਬੱਚੇ ਜਾਪਾਨ ਭੇਜੇ ਆ ਤੇ ਫਿਰ ਤੁਹਾਡੀ ਮੈਰਿਟ 'ਚ ਦੋ ਬੱਚੇ ਕਿਉਂ ਰਹਿ ਗਏ?
ਹੂੰ ਬਿਲਕੁਲ, ਹਾਂਜੀ।
ਤੇ ਜਾਪਾਨ ਤੋਂ ਬਾਅਦ ਉਹਨਾਂ ਦੇ ਵਿੱਚ ਇੱਕ ਨਵੀਂ ਇੱਕ ਹੋੜ ਪੈਦਾ ਹੋਣੀ ਸੀ, ਇੱਕ ਕੰਪੀਟੀਸ਼ਨ ਪੈਦਾ ਹੋਣਾ ਸੀ, ਤਬਦੀਲੀ ਹੋਣੀ ਸੀ, ਉਹ ਕਿੱਥੇ ਗਈ?
ਨਵੀਂ ਤਬਦੀਲੀ ਆਉਣੀ ਸੀ, ਹੂੰ ਹਾਂਜੀ।
ਹਨਾ? ਤੁਸੀਂ ਤੁਸੀਂ ਦਿਖਾ ਕੀ ਰਹੇ ਹੋ?
ਹੂੰ ਜੀ।
ਹਨਾ? ਜੋ ਤੁਸੀਂ ਦਿਖਾ ਰਹੇ ਹੋ ਉਹ ਵਾਸਤਵਿਕਤਾ ਹੈ ਨਹੀਂ ਗੀ, ਜ਼ਮੀਨੀ ਹਕੀਕਤਾਂ ਉਹ ਹੈ ਨਹੀਂ ਗੀਆਂ।
ਹੂੰ ਹੂੰ
ਠੀਕ ਹੈ ਨਾ? ਇਸ ਕਰਕੇ ਇਹ ਤਾਂ ਗੱਲ ਹੈ ਕਿ ਤੁਸੀਂ ਕੋਈ ਵੱਡੇ ਵੱਡੇ ਇਸ਼ਤਿਹਾਰ ਲਾ ਕੇ, ਅਖਬਾਰਾਂ 'ਚ ਲਾ ਕੇ ਤੁਸੀਂ ਆਪਣੀ ਆਪ ਨੂੰ ਧੋਖਾ ਦੇ ਸਕਦੇ ਆ, ਲੋਕਾਂ ਨੂੰ ਧੋਖਾ ਦੇ ਵੀ ਅਸੀਂ ਆਹ ਕੁਝ ਕੀਤਾ, ਆਹ ਪ੍ਰਾਪਤੀਆਂ ਹੋ ਗਈਆਂ, ਲੇਕਿਨ ਸੱਚ ਜਾਣੀ ਵੀ ਅਜੇ ਪ੍ਰਾਪਤੀਆਂ ਉੱਦਾਂ ਦੀਆਂ ਨਹੀਂ ਹੋਣੀਆਂ ਜਦੋਂ ਤੱਕ ਮੇਰੇ ਸਕੂਲਾਂ ਦਾ ਅਧਿਆਪਕ ਜਿਹੜਾ ਹੈਗਾ ਉਹ ਇੱਜ਼ਤਦਾਰ ਨਹੀਂ ਹੁੰਦਾ, ਜਦੋਂ ਚਿਰ ਮੇਰੇ ਸਮਾਜ ਵੱਲੋਂ ਉਸ ਅਧਿਆਪਕ ਅਧਿਆਪਕ ਹੀ ਰਹਿ ਗਿਆ, ਅਧਿਆਪਕ ਤੇ ਵਿਦਰੋਹ ਹੀ ਖਤਮ ਕਰਤਾ। ਅਧਿਆਪਕ ਨੂੰ ਤੇ ਇਹਨਾਂ ਨੇ ਆਪਣਾ ਇੱਕ ਮੈਂ ਦੇਖ ਰਿਹਾ ਬੰਧੂਆ ਮਜ਼ਦੂਰ ਬਣਾ ਕੇ ਰੱਖ ਲਿਆ, ਮਤਲਬ ਅਧਿਆਪਕ ਤੇ ਏਜੰਟ ਬਣਾ ਲਿਆ ਸਰਕਾਰਾਂ ਨੇ ਵੀ ਸਾਡੇ ਮੁਤਾਬਕ ਕੰਮ ਕਰ, ਜੋ ਤੁਹਾਨੂੰ ਅਸੀਂ ਫੀਡ ਕਰਦੇ ਹਾਂ ਉਹ ਬੋਲਣਾ ਤੂੰ। ਅਧਿਆਪਕ ਹੀ ਮਾਰਤਾ ਹਨਾ। ਅਧਿਆਪਕ ਦੇ ਕੋਲ ਜਿਹੜਾ ਇੱਕ ਵਿਦਰੋਹੀ ਗੱਲ ਹੁੰਦੀ ਸੀ, ਅਧਿਆਪਕ ਦੇ ਕੋਲ ਇੱਕ ਬੱਚਿਆਂ 'ਚ ਚੇਤਨ ਕਰਨ ਲਈ, ਉਹਦਾ ਚੇਤਨ ਦਾ ਵਿਕਾਸ ਕਰਨ ਲਈ, ਉਹਦਾ ਚਿੰਤਨ ਦਾ ਵਿਕਾਸ ਕਰਨ ਲਈ ਜਿਹੜੀ ਉਹਦੇ ਕੋਲ ਗੱਲ ਹੁੰਦੀ ਸੀ, ਉਹ ਗੱਲ ਖਤਮ ਕਰਤੀ। ਤੁਸੀਂ ਉਸ ਮਹਦੂਦ ਸਿਲੇਬਸ ਦੇ ਵਿੱਚ ਹੀ ਵੜ ਕੇ ਉਹਨਾਂ ਨੂੰ ਹੋਰ ਪਾਸੇ ਲਾ ਦਿੱਤਾ ਹੈਗਾ। ਤੁਸੀਂ ਉਹ ਸਿਲੇਬਸ ਦੇ ਰਹੇ ਬਾਹਰੋਂ ਜਿਹਦੇ ਵਿੱਚ ਉਹ ਅਧਿਆਪਕ ਨੂੰ ਤੁਸੀਂ ਹੁਣ ਸਿੱਖਿਆ ਕ੍ਰਾਂਤੀ ਵਿੱਚ ਅਧਿਆਪਕ ਕਿੱਥੇ ਕਰਤੇ ਹਨਾ।
ਹੂੰ
ਅਧਿਆਪਕ ਬੱਚਿਆਂ ਨੂੰ ਝਾੜੂ ਫੜਾ ਕੇ ਸਫਾਈ ਕਰਾ ਰਿਹਾ, ਮੰਤਰੀ ਆ ਰਿਹਾ ਸਿੱਖਿਆ ਕ੍ਰਾਂਤੀ ਦੇ ਵਿੱਚ ਇੱਕ ਪੱਥਰ ਲਾਉਣ ਲਈ ਆ ਰਿਹਾ, ਪੱਥਰ ਵੀ ਕਾਹਦਾ ਲਾ ਰਿਹਾ ਸਰ, ਕਿੰਨੀ ਜੱਗ ਹਸਾਈ ਹੋਈ ਹੈ ਤੇ ਲੇਕਿਨ ਨੁਕਸਾਨ ਕਿੰਨਾ ਕੀਤਾ।
ਹੂੰ ਜੀ
ਡੇਢ ਮਹੀਨਾ ਤੁਸੀਂ ਇਹ ਪਾਸੇ ਚੱਲਦੇ ਰਹੇ।
ਹੂੰ
ਤੁਸੀਂ ਉਹਨਾਂ ਨੂੰ ਆਪਣੇ ਏਜੰਟਸ ਨਾ ਬਣਾਓ ਅਧਿਆਪਕਾਂ ਨੂੰ, ਉਹਨਾਂ ਨੂੰ ਖੁੱਲੇ ਛੱਡੋ, ਉਹਨਾਂ ਨੂੰ ਕਹੋ ਕਿ ਤੁਸੀਂ ਅੱਜ ਇਹਨਾਂ ਬੱਚਿਆਂ 'ਚ ਉਹ ਉਹ ਇਨਕਲਾਬ ਪੈਦਾ ਕਰੋ ਜਿਹੜੇ ਸਵੈ ਪੜਚੋਲ ਕਰਕੇ ਆਪਣੀ ਜ਼ਿੰਦਗੀ ਦੇ ਰਾਹ ਖੁਦ ਤਲਾਸ਼ ਕਰ ਸਕਣ,
ਹੂੰ ਜਿਨ੍ਹਾਂ ਦੇ ਵਿੱਚੋਂ ਕੋਈ ਵਿਗਿਆਨੀ ਨਿਕਲੇ।
ਹਾਂ, ਜਦੋਂ ਵਿਗਿਆਨੀ ਨਿਕਲੇ, ਅਧਿਆਪਕ ਨਿਕਲੇ, ਕੋਈ ਮਤਲਬ ਡਾਕਟਰ ਨਿਕਲੇ, ਕੋਈ ਕਵੀ ਨਿਕਲੇ ਹੈ ਕੋਈ ਸ਼ਾਇਰ ਨਿਕਲੇ, ਕੋਈ ਆਰਟਿਸਟ ਨਿਕਲੇ, ਕੋਈ ਪੇਂਟਰ ਨਿਕਲੇ, ਜਿਹੜੀ ਤੇ ਪ੍ਰਤਿਭਾ ਬਾਹਰ ਆਵੇ।
ਹਨਾ, ਡਾਕਟਰ ਨਿਕਲੇ, ਕੋਈ ਜੀ, ਬਿਲਕੁਲ, ਹੂੰ
ਅਸੀਂ ਉਹ ਪ੍ਰਤਿਭਾਵਾਂ ਦਾ ਜਨਮ ਕਦੋਂ ਹੋਣਾ?
ਹੂੰ
ਅਸੀਂ ਉਹ ਤਾਂ ਖੋਹ ਲਿਆ।
ਬਿਲਕੁਲ ਜੀ।
ਅਧਿਆਪਕ ਦੇ ਕੋਲ ਸਮਝ ਲੋਕਾਂ ਦੀ, ਸਾਡੀਆਂ ਲਾਇਬ੍ਰੇਰੀਆਂ ਬੰਦ ਪਈਆਂ ਸਕੂਲਾਂ ਦੀਆਂ।
ਹੂੰ
ਤੁਹਾਡੀਆਂ ਲਾਇਬ੍ਰੇਰੀਆਂ ਦੇ ਵਿੱਚ ਅਖਬਾਰਾਂ ਦਾ ਜ਼ਖੀਰਾ ਜਿਹਨੂੰ ਘੁਣ ਖਾ ਰਿਹਾ।
ਹਾਂਜੀ।
ਯਾਰ ਉਹਨੂੰ ਤੇ ਚੁਗਣਾ ਸੀ, ਉਹ ਜਿਹੜੇ ਸ਼ਬਦ ਚੁਗਣੇ ਸੀ ਬੱਚਿਆਂ ਨੇ।
ਜੀ ਜੀ।
ਚੁਗਣੇ ਕਦੋਂ ਸੀ?
ਹੂੰ
ਜਦੋਂ ਮੇਰੇ ਅਧਿਆਪਕ ਨੂੰ ਆਉਂਦੇ ਸੀ ਚੁਗਣੇ।
ਹੂੰ
ਅਧਿਆਪਕ ਦੇ ਕੋਲ ਪੰਜਾਬੀ ਦੀ ਕਹਾਣੀ ਪੜ੍ਹਾਉਣ ਦੀ ਬਜਾਏ ਉਹ ਗਾਈਡ ਐਮਬੀਡੀ ਤੋਂ ਪੜ੍ਹਾ ਰਿਹਾ, ਕਹਾਣੀ ਦੇ ਆਪਰੇਸ਼ਨ ਪੜ੍ਹਾ ਰਿਹਾ।
ਹੂੰ ਸੌਖੇ ਤਰੀਕੇ ਦੇ ਨਾਲ।
ਜਦੋਂ ਤੱਕ ਉਹ ਕਹਾਣੀ ਦਾ ਜਿਹੜਾ ਪਾਤਰ ਹੈਗੇ ਆ, ਨਾਇਕ ਆਉਣਾ, ਖਲਨਾਇਕ ਆਉਣਾ, ਉਹ ਬੱਚੇ ਨੂੰ ਇਹ ਨਹੀਂ ਭਾਵਨਾ ਹੁੰਦੀ ਵੀ ਮੈਂ I am going to be ਨਾਇਕ, ਮੈਂ ਹੀਰੋ ਬਣ ਜਾ ਰਿਹਾ, ਮੈਂ ਵਿਲਨ ਨਹੀਂ ਬਣ ਜਾ ਰਿਹਾ।
ਹੂੰ ਜੀ ਜੀ,
ਜੇ ਵਿਲਨ ਬਣਨਾ ਤੇ ਆਹ ਨੁਕਸਾਨ ਆ, ਜੇ ਨਾਇਕ ਬਣਨਾ ਆਹ ਫਾਇਦੇ ਹੈਗੇ ਆ। ਅਸੀਂ ਉਹ ਐਜੂਕੇਸ਼ਨ ਦੇ ਹੀ ਨਹੀਂ ਰਹੇ।
ਹੂੰ।
ਉਸ ਐਜੂਕੇਸ਼ਨ ਤੋਂ ਮਰਹੂਮ ਹੋ ਕੇ ਅਸੀਂ ਕਿਹੜੇ ਸਮਾਜ ਦੀ ਸਿਰਜਣਾ ਕਰਾਂਗੇ? ਸਮਾਜ ਸਾਡੇ ਸਾਹਮਣੇ ਪਿਆ।
ਬਿਲਕੁਲ ਜੀ।
ਸਮਾਜ ਸਾਡੇ ਸਾਹਮਣੇ ਹੋਇਆ ਜਿਹਦੇ ਜੇਲ੍ਹਾਂ ਭਰੀਆਂ ਪਈਆਂ, ਸਮਾਜ ਸਾਡੇ ਸਾਹਮਣੇ ਪਿਆ, ਬੇਰੁਜ਼ਗਾਰ ਹੋਏ ਪਏ ਆ।
ਹੂੰ
ਅੱਜ ਨਾ ਮੈਂ ਦੇਖਿਆ ਇੱਥੇ ਸਾਡੇ ਜਲੰਧਰ ਹੀ ਕਹਿੰਦੇ ਵੀ ਉਹ ਇਹਨਾਂ ਨੇ ਸੇਵਾਦਾਰਾਂ ਦੀਆਂ ਪੋਸਟਾਂ ਲਈ ਅਪਲਾਈ ਕੀਤਾ ਸੀ ਲੋਕਾਂ ਨੇ।
ਜੀ।
ਤੁਸੀਂ ਯਕੀਨ ਕਰਿਓ ਕਿ ਸੇਵਾਦਾਰ ਅੱਠਵੀਂ ਪਾਸ ਚਾਹੀਦਾ, ਉਹ ਚ ਪੀ ਐਚ ਡੀ ਬੱਚੇ ਨੇ ਅਪਲਾਈ ਕੀਤਾ ਔਰ ਕਿੰਨੇ ਐਮ ਏ, ਜੇ ਉਹ ਐਮ ਏ ਪੀ ਐਚ ਡੀ ਕਰਕੇ ਵੀ ਉਹ ਇੱਕ ਸੇਵਾਦਾਰ ਦੀ ਪੋਸਟ ਲਈ ਲਾਈਨ 'ਚ ਖੜੇ ਆ, ਇਹਦਾ ਮਤਲਬ ਕਿ ਉਹ ਪੀ ਐਚ ਡੀ ਵੀ ਨਹੀਂ ਗਿਆ ਤੇ ਐਮ ਏ ਵੀ ਨਹੀਂ ਗਿਆ।
ਹੂੰ ਹੂੰ ਹੂੰ
ਹਨਾ, ਅਸੀਂ ਉਹਨਾਂ ਨੂੰ ਆਪਣੇ ਪੈਰੀਂ ਚੱਲਣਾ ਹੀ ਨਹੀਂ ਸਿਖਾਇਆ।
ਹੂੰ
ਅਸੀਂ ਉਹ ਬੱਚਿਆਂ ਨੂੰ ਸਿਖਾਇਆ ਹੀ ਨਹੀਂਗਾ ਕਿ ਜਿਹੜੇ ਕਾਕੇ ਆ ਵੱਡੇ ਘਰਾਂ ਦੇ ਬਣਾਏ ਕਾਕੇ, ਉਹ ਇੰਨੇ ਕੁ ਵਿਹਲੇ ਬਣਾਤੇ ਆ, ਉਹ ਉਹਨਾਂ ਨੂੰ ਜਾਣਦੇ ਨਹੀਂਗੇ।
ਹਾਂਜੀ, ਹੂੰ
ਸਾਡੇ ਜ਼ਮਾਨੇ ਵਿੱਚ ਤੇ ਨਾ ਅਸੀਂ ਪਸ਼ੂ ਨੂੰ ਪੱਠੇ ਵੀ ਪਾਉਂਦੇ ਸੀਗੇ, ਅਸੀਂ ਆ ਕੇ ਘਰ ਦਾ ਖੇਤੀ ਦਾ ਕੰਮ ਵੀ ਕਰਦੇ ਸੀਗੇ, ਘਰਦਿਆਂ ਨਾਲ ਪੂਰਾ ਜੁੜਦੇ ਸੀਗੇ, ਨਾਲ ਪੜ੍ਹਦੇ ਵੀ ਸੀਗੇ, ਨਾਲ ਖੇਡਦੇ ਵੀ ਸੀਗੇ, ਤਾਂ ਜਾ ਕੇ ਫੁੱਲ ਖਿੜੇ ਸੀਗੇ।
ਜੀ ਜੀ।
ਇੱਕ ਸਾਨੂੰ ਘਰ ਦੇ ਵਿੱਚੋਂ ਮਿਹਨਤ, ਲਗਨ ਦੀ ਔਰ ਸਾਨੂੰ ਇਮਾਨਦਾਰੀ ਦੀ ਗੁੜ੍ਹਤੀ ਮਿਲ ਗਈ।
ਹੂੰ ਬਿਲਕੁਲ ਸਹੀ ਜੀ।
ਹਨਾ, ਤਾਂ ਕਿ ਅਸੀਂ ਵਿਹਲੜਾਂ ਨੂੰ, ਸੁਸਤਾਂ ਨੂੰ ਤੇ ਬੇਈਮਾਨਾਂ ਨੂੰ ਨਿੰਦ ਸਕੀਏ।
ਹੂੰ
ਇਹ ਕਦੋਂ ਪੈਦਾ ਕਰੈਕਟਰ ਹੋਊਗਾ?
ਹੂੰ
ਅਸੀਂ ਉਹ ਚਾਹੁੰਦੇ ਹਾਂ ਕਿ ਜੇਕਰ ਅੱਜ ਦਾ ਅਧਿਆਪਕ ਫਿਰ ਉੱਥੇ ਆ ਜਾਵੇ ਜਿੱਥੇ ਪਹਿਲਾਂ ਸ਼ੁਰੂ ਹੋਇਆ, ਹਨਾ, ਅੱਜ ਅਧਿਆਪਕ ਵਿਦਰੋਹੀ ਹੋਵੇ, ਅਧਿਆਪਕ ਦੇ ਕੁਝ ਪੱਲੇ ਹੋਵੇ, ਅਧਿਆਪਕ ਇੱਕ ਜਗਦੀ ਮਸ਼ਾਲ ਵਰਗਾ ਹੋਵੇ, ਤੇ ਜਿਹੜੇ ਬੱਚੇ ਹੈਗੇ ਆ ਉਹ ਉਸ ਕੰਪੀਟੀਸ਼ਨ ਤੋਂ ਬਾਹਰ ਆ ਜਾਣ, ਹਨਾ, ਉਸ ਮੁਕਾਬਲੇ ਤੋਂ ਬਾਹਰ ਆ ਜਾਣ ਜਿਹੜੇ ਹਿੰਸਾਤਮਕ ਨਾ ਹੋਣ, ਉਹ ਅਹਿੰਸਾ ਹੋ ਜਾਵੇ, ਹਨਾ, ਅਹਿੰਸਕ ਹੋਣ, ਹਨਾ, ਉਹ ਵਾਇਲੈਂਸ ਨਾ ਕਰਨ, ਉਹ ਨਾਨ ਵਾਇਲੈਂਟ ਹੋਣ।
ਹੂੰ ਹੂੰ ਬਿਲਕੁਲ ਹੂੰ ਹਾਂਜੀ, ਹੂੰ ਹੂੰ ਉਹ ਦੋਨਾਂ ਚੀਜ਼ਾਂ ਨੂੰ ਅਸੈਪਟ ਕਰਨਾ,
ਉਹਨਾਂ ਨੂੰ ਉਹਨਾਂ ਨੂੰ ਪਤਾ ਲੱਗੇ ਟੋਲਰੈਂਸ ਕੀ ਹੈਗੀ ਆ, ਉਹਨਾਂ ਨੂੰ ਪਤਾ ਲੱਗੇ ਵੀ ਸਹਿਣਸ਼ੀਲਤਾ ਕੀ ਆ, ਉਹਨਾਂ ਨੂੰ ਪਤਾ ਲੱਗੇ ਕਿ ਕੋਆਪਰੇਸ਼ਨ ਕੀ ਹੁੰਦਾ, ਉਹਨਾਂ ਨੂੰ ਪਤਾ ਲੱਗੇ ਯੂਨਿਟੀ ਕੀ ਹੁੰਦੀ ਆ, ਉਹਨਾਂ ਨੂੰ ਪਤਾ ਲੱਗੇ ਸਵੈ ਅਨੁਸ਼ਾਸਨ ਕੀ ਹੁੰਦਾ, ਸਵੈ ਪੜਚੋਲ ਕੀ ਹੁੰਦੀ ਆ, ਹਨਾ। ਫਿਰ ਸਵੈਂਗਾਤਮਕ ਜਿਹੜੀ ਉਹਨਾਂ ਦੀ ਹੈਗੀ ਆ ਰੁਚੀਆਂ ਹੈਗੀਆਂ, ਉਹਨਾਂ ਦੀ ਇਮੋਸ਼ਨਸ ਕੀ ਹੈਗੇ ਆ, ਉਹਨਾਂ ਬਾਰੇ ਜਾਣ ਸਕੇ ਤੇ ਜ਼ਿੰਦਗੀ ਜ਼ਿੰਦਾਬਾਦ ਹੋ ਜੂ।
ਹੂੰ ਬਿਲਕੁਲ ਸਹੀ ਜੀ। ਸੋ ਖਹਿੜਾ ਸਾਹਿਬ, ਆਪਾਂ ਉਮੀਦ ਕਰਦੇ ਹਾਂ ਕਿ ਸਾਡਾ ਇਹ ਪ੍ਰੋਗਰਾਮ ਤੀਸਰੀ ਅੱਖ ਦਾ ਚਿੱਟਾ ਮੋਤੀਆ ਸਾਡੇ ਦਰਸ਼ਕਾਂ ਨੂੰ ਜ਼ਰੂਰ ਪਸੰਦ ਆਇਆ ਹੋਊਗਾ। ਤੁਸੀਂ ਸਟੂਡੀਓ ਦੇ ਵਿੱਚ ਆਏ, ਸਿੱਖਿਆ ਦੇ ਨਾਲ ਸੰਬੰਧਿਤ ਇੰਨੇ ਭਾਂਤੀ ਮਸਲਿਆਂ ਤੇ ਵਿਚਾਰ ਚਰਚਾ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ, ਰਾਜੀ ਰਹੋ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਅਗਲੇ ਐਤਵਾਰ ਨੂੰ ਦੁਬਾਰਾ ਮਿਲਾਂਗੇ, ਉਦੋਂ ਤੱਕ ਲਈ ਦੀ ਇਜਾਜ਼ਤ, ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।